ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਪਹੁੰਚੇ ਹਾਂ Gill pind, Joti Gill ਬਾਈ ਦੇ ਪਿੰਡ। ਤੇ ਬਾਈ ਹੁਣੀ ਕਬੂਤਰਾਂ ਦੇ ਸ਼ੌਂਕੀ ਤੇ ਬਾਜ਼ੀਆਂ ਛੱਡਦੇ ਨੇ। ਤੁਹਾਨੂੰ ਦੱਸ ਦਈਏ, ਉਰੇ ਆਪਾਂ ਆਏ ਸੀ ਹੂਟਰ ਸਿਸਟਮ ਲਾਉਣ ਦੇ ਵਾਸਤੇ ਤੇ ਹੂਟਰ ਸਿਸਟਮ ਲਾਤਾ ਤੇ ਬਾਈ ਦੇ ਨਾਲ ਮੈਂ ਕਿਹਾ ਗੱਲਬਾਤ ਕਰਦੇ ਹਾਂ। ਖੁੱਡੇ ਬਹੁਤ ਤਗੜੇ, ਕਬੂਤਰ ਵੀ ਬਹੁਤ ਬਹੁਤ ਚੰਗੇ, ਵਧੀਆ ਪਲੇਅਰ ਨੇ, ਵਧੀਆ ਬਾਜ਼ੀਆਂ ਜਿੱਤੀਆਂ ਨੇ ਔਰ ਜਿੱਤਣ ਦੇ ਖਿਡਾਰ ਬਾਰੇ ਕੁਝ ਗੱਲ ਕਰਾਂਗੇ, ਜਾਣਕਾਰੀ ਦਿਆਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਹ ਡੋਲੀਆਂ ਵਿੱਚ ਵੀ ਸਭ ਕਬੂਤਰ ਹੀ ਨੇ, ਠੀਕ ਹੈ ਜੀ। ਇੱਧਰ ਵੀ ਲਾਏ ਪਏ ਨੇ ਜੋੜੇ ਬਾਈ ਹੁਣਾਂ ਦੇ ਤੇ ਦੋ ਬਾਈ ਜਿਹੜੇ ਨਾਲ ਬੈਠੇ ਨੇ ਇਹ ਕਬੂਤਰ ਸਾਂਭਦੇ ਨੇ। ਬਾਈ ਹੁਣਾਂ ਦਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਮੱਤੂ ਜੀ।
ਠੀਕ ਹੈ ਜੀ।
ਇਹਦਾ ਨਾਮ ਸਾਜਨ। ਸਾਜਨ।
ਸਾਜਨ ਤੇ ਮੱਤੂ ਵੀਰ ਦੋਨੇ ਜਣੇ ਬੈਠੇ ਹੋਏ ਨੇ ਬਾਈ। ਤੇ ਸ਼ੌਂਕ ਬਾਈ ਹੁਣਾਂ ਦਾ ਬਹੁਤ ਵਧੀਆ। ਨਾਲੋਂ ਨਾਲ ਕਬੂਤਰਾਂ ਦਾ ਸ਼ੌਂਕ ਕਰਾਂਗੇ, ਨਾਲੋਂ ਨਾਲ ਖਿਡਾਰ ਦੀ ਗੱਲ ਕਰਾਂਗੇ ਤੇ ਨਾਲੋਂ ਨਾਲ ਤੁਹਾਨੂੰ ਕਬੂਤਰ ਦਿਖਾਵਾਂਗੇ। ਜੋਤੀ ਵੀਰੇ ਕੀ ਹਾਲ ਚਾਲ ਆ?
ਵਧੀਆ ਵੀਰੇ, ਵਧੀਆ। ਤੁਸੀਂ ਐਨ ਵਧੀਆ, ਪੂਰਾ ਵਧੀਆ ਵੀਰੇ।
ਹੋਰ ਚੱਲਦਾ ਵਧੀਆ? ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਜੋੜੀਆਂ ਲਾਤੀਆਂ?
ਜੋੜੀਆਂ ਲਾਈਆਂ ਹੋਈਆਂ ਨੇ ਜੀ।
ਲਾਈਆਂ ਹੋਈਆਂ। ਕਿੰਨੀਆਂ ਕੁ ਜੋੜੀਆਂ ਲਾਤੀਆਂ ਐਤਕੀ?
ਜੋੜੀਆਂ ਲਾਈਆਂ ਹੋਣਗੀਆਂ ਤੀਹ ਪੈਂਤੀ ਵੀਰੇ।
ਤੀਹ ਪੈਂਤੀ ਲਾਈਆਂ।
ਹਾਂਜੀ।
ਤੇ ਬਾਜ਼ੀਆਂ ਐਰਕਾਂ ਕਿੰਨੀਆਂ ਕੁ ਛੱਡੀਆਂ ਸੀ?
ਬਾਜ਼ੀਆਂ ਛੱਡਤੀਆਂ ਹੋਣੀਆਂ ਸੈਂਤੀ ਅਠੱਤੀ ਬਾਈ।
ਸੈਂਤੀ ਅਠੱਤੀ।
ਹਾਂਜੀ।
ਤੇ ਕਿੰਨੀਆਂ ਕੁ ਜਿੱਤੀਆਂ ਵਿੱਚੋਂ?
ਬਾਜ਼ੀਆਂ ਆਪਾਂ ਵੀਰੇ ਸੋਲਾਂ ਸਤਾਰਾਂ ਹਿੱਸੇ ਲਏ ਨੇ, ਜਿਨ੍ਹਾਂ ਦਾ ਆਪਣੇ ਕੋਲ ਐਨ ਪੂਰਾ ਰਿਕਾਰਡ ਆ।
ਸਹੀ ਆ, ਸਹੀ ਆ। ਵਧੀਆ, ਮਤਲਬ ਉੱਡ ਗਿਆ ਕਬੂਤਰ ਕਹਿਣ ਦਾ ਮੈਂ।
ਹਾਂਜੀ, ਪੂਰੇ ਵਧੀਆ, ਪੂਰੇ ਵਧੀਆ ਉੱਡਿਆ ਵੀਰੇ।
ਕੋਈ ਤਗੜੀ ਬਾਜੀ ਵੀ ਕਿਤੇ ਲੱਗਾ ਨੰਬਰ ਹਿੱਸਾ ਹਿੱਸਾ ਪਿਆ?
ਤਕੜੀਆਂ ਬਾਜ਼ੀਆਂ, ਵਧੀਆ ਬਾਜ਼ੀਆਂ ਜਿੱਤੀਆਂ ਵੀਰੇ। ਮੋਟੇ ਮੁੱਢ ਵਾਲਿਆਂ ਚੋਂ ਆਪਣੇ ਇੱਥੇ ਬੜਿੰਗਾਂ ਸੀਗੀ ਛੇ ਹਜ਼ਾਰ ਤੇ, ਉੱਥੇ ਵੀ ਆਪਣਾ ਮਤਲਬ ਰਾਣੇ ਮੋੜ ਦਾ ਤੇ ਆਪਣਾ ਕਬੂਤਰ ਹੀ ਉੱਡਿਆ ਪੌਣੇ ਦੋ ਤੋਂ ਲੈ ਕੇ ਸਵਾ ਦੋ ਵਜੇ ਤੱਕ।
ਠੀਕ ਆ, ਠੀਕ ਆ।
ਦੋਹੇ ਕਬੂਤਰ ਫਿਰੇ ਨੇ ਪੈਰਾਂ ਤੇ, ਹਾਰ ਜਿੱਤ ਹੋਈ।
ਸਹੀ ਹੈ, ਸਹੀ ਆ।
ਆਪਣਾ ਦੂਜਾ ਨੰਬਰ ਬਣ ਗਿਆ ਸੀ, ਰਾਣੇ ਮੋੜ ਨੂੰ ਮੋਟਰਸਾਈਕਲ ਨਿਕਲਿਆ।
ਸਹੀ ਹੈ, ਸਹੀ ਆ ਬਾਈ ਜੀ, ਬਹੁਤ ਵਧੀਆ।
ਹਾਂ, ਤੇ ਇੱਥੇ ਜਸਪਾਲ ਬਾਂਗਰਾ ਟਰੈਕਟਰ ਵਾਲੀ ਬਾਜੀ ਬਹੱਤਰ ਸੌ 'ਚ, ਇਹ 'ਚ ਵੀ ਆਪਣਾ ਹਿੱਸਾ ਸੀ ਵੀਰੇ, ਇਨਾਮਾਂ 'ਤੇ ਵੀ ਸੀ, ਪੈਸਿਆਂ 'ਚ ਵੀ ਸੀ।
ਠੀਕ ਆ, ਠੀਕ ਆ।
ਤੇ ਰੁੜ ਕੇ ਵੀ ਵਧੀਆ ਹਿੱਸਾ ਆਇਆ ਆਪਾਂ ਨੂੰ ਬਾਈ। ਇਹ ਵੀ ਮੇਰੇ ਖਿਆਲ ਨਾਲ ਵਧੀਆ ਮੁੱਢ ਦੇ ਸੀਗੇ।
ਸਹੀ ਆ।
ਹਾਂਜੀ ਹਾਂਜੀ, ਸਾਰੀਆਂ ਵਧੀਆ ਬਾਜ਼ੀਆਂ ਜਿੱਤੀਆਂ ਵੀਰੇ। ਜੜਤੌਲੀ ਬੱਤੀ ਸੌ ਵਾਲੀ ਮੋਟਰਸਾਈਕਲ ਵਾਲੀ, ਉੱਥੇ ਬਈ ਦੂਸਰ ਪੈ ਗਈ ਸੀ, ਉੱਥੇ ਆਪਣਾ ਤੀਜਾ ਬਣਿਆ।
ਤੇ ਬਾਈ ਕਬੂਤਰ ਆਪਣੇ ਕੋਲ ਕਿਹੜੇ ਨੇ ਬਾਈ?
ਕਬੂਤਰ ਬਾਈ ਆਪਣੇ ਕੋਲ ਕੁੱਲ ਹੀ ਨੇ।
ਅੱਛਾ, ਕਿੱਥੋਂ ਆਏ ਨੇ?
ਹਾਂ, ਕਬੂਤਰ ਬਾਈ ਕਈ ਘਰਾਂ ਚੋਂ ਆਏ ਨੇ, ਮੁੱਲੇ ਲਏ ਨੇ ਸਾਰੇ। ਕਿਸੇ ਤੋਂ ਕੋਈ ਆਪਾਂ ਜੇ ਲਿਹਾਜ਼ 'ਚ ਲਿਆ ਕਿਸੇ ਤੋਂ ਤਾਂ ਆਪਣੇ ਮੁੱਲ ਲੈਣ ਤੋਂ ਬਾਅਦ ਹੀ ਲਿਆ।
ਪਹਿਲਾਂ ਜਿਹੜੇ ਮਤਲਬ
ਪਹਿਲਾਂ ਪਹਿਲਾਂ ਜੋ ਆਪਾਂ ਲਏ ਨੇ, ਲੋਕਾਂ ਨੇ ਬਥੇਰੇ ਦਿੱਤੇ ਪਿੰਜਰੇ ਫਰ ਪਰ ਭਰਾਵਾ ਸਾਡੇ ਕੋਲ ਨਹੀਂ ਉੱਡੇ।
ਉੱਡੇ ਨਹੀਂ।
ਹਾਂ, ਬਹੁਤ ਪ- ਸ਼ੁਰੂ ਤੋਂ ਹੀ ਮੋਟੇ ਮੋਢ ਵਾਲੀਆਂ ਬਾਜ਼ੀਆਂ ਛੱਡੀਆਂ ਆਪਾਂ, ਕੋਈ ਐਂ ਨਹੀਂ ਵੀ ਛੋਟੀ ਮੋਟੀ ਛੱਡੀ ਆ।
ਠੀਕ ਆ।
ਵਧੀਆ ਬਾਜ਼ੀਆਂ ਛੱਡਦਾ ਰਿਹਾ। ਕੋਈ ਖਿਡਾਰੀਆਂ 'ਚ ਜਾ ਕੇ ਇਹ ਨਹੀਂ ਹੈਗਾ ਵੀ ਉੱਧਰ ਨੂੰ ਤੁਰ ਪੋ ਜੇ ਇੱਧਰ ਨਹੀਂ ਜਿੱਤ ਆਉਂਦੀ।
ਹਾਂ ਹਾਂ।
ਮਤਲਬ ਆਪਾਂ ਪੂਰੇ ਖਿਡਾਰਾਂ ਦੇ ਵਿੱਚ ਹੀ ਜਿੰਨੀਆਂ ਛੱਡੀਆਂ, ਵਧੀਆ ਖਿਡਾਰੀਆਂ 'ਚ ਹੀ ਛੱਡੀਆਂ, ਚਾਹੇ ਹਾਰ ਜਾਂਦੇ ਸੀ ਅਸੀਂ।
ਮਤਲਬ ਕਹਿਣ ਤਜਰਬਾ ਕੀਤਾ ਪੂਰਾ।
ਹਾਂ, ਪੂਰਾ ਬਾਈ, ਡਰੇ ਦਵੇ ਨਹੀਂ ਹੈਗੇ, ਮਤਲਬ ਵਧੀਆ ਹੀ ਛੱਡੀਆਂ ਬਾਜ਼ੀਆਂ।
ਸਹੀ ਆ, ਸਹੀ ਆ।
ਹਾਂ, ਚਾਹੇ ਕਿਤੇ ਗਿਆਰਾਂ ਹਜ਼ਾਰ ਮੋਢਾ, ਚਾਹੇ ਕਿਤੇ ਬਵੰਜਾ ਸੌ, ਚਾਹੇ ਬਹੱਤਰ ਸੌ ਆ, ਛੱਡਣ ਛੁੱਡਣ ਪਿੱਛੇ ਕਦੇ ਦਵੇ ਨਹੀਂ।
ਹਾਰ ਹੂਰ ਕੇ ਹੀ ਸਿੱਖਦਾ ਬੰਦਾ ਵੀ ਕੀ ਗਲਤੀਆਂ ਕਿੱਥੇ ਹੋਈਆਂ।
ਹਾਂ, ਡਿੱਗ ਡਿੱਗ ਕੇ ਸਵਾਰ ਹੋਏ ਆ। ਲੋਕਾਂ ਨੇ ਸਿਖਾਇਆ ਬਥੇਰਾ ਕੁਛ ਆ ਬਾਈ, ਬਹੁਤ ਲੋਕਾਂ ਨੇ ਅਕਲ ਦਿੱਤੀ ਤਾਂ ਇੱਥੇ ਤੱਕ ਪਹੁੰਚੇ ਆ।
ਹਾਂਜੀ, ਸਹੀ ਆ, ਸਹੀ ਆ।
ਹਾਂ, ਉਦੋਂ ਬਾਅਦ ਫਿਰ ਜਦੋਂ ਲੋਕਾਂ ਦਾ ਪਤਾ ਵੀ ਇਹ ਨਹੀਂ ਉੱਡਦੇ, ਅਗਲਾ ਖਾਨਾ ਪੂਰਤੀ ਕਰਦਾ ਆਪਦੀ, ਬਸ ਲਿਹਾਜ਼ ਪਕਾ ਦਿੰਦਾ ਹਨਾ।
ਕਿਸੇ ਦੇ ਦੱਸ ਕਿਸੇ ਦੇ ਕਿਸੇ ਦੇ ਦੱਸੇ ਆਪਾਂ ਜਿੱਤ ਸਕਦੇ ਹਾਂ?
ਨਹੀਂ, ਬਹੁਤ ਔਖਾ ਬਾਈ, ਮਿਹਨਤ ਨਾਲ ਹੀ ਉੱਡਦੇ ਆ।
ਕਿੱਦਾਂ ਬਈ, ਕਿੱਦਾਂ ਕਿੱਦਾਂ ਉੱਡ ਸਕਦੇ, ਕਿੱਦਾਂ?
ਮਤਲਬ
ਮਾੜਾ ਜਿਹਾ ਨਵੇਂ ਖਿਡਾਰੀਆਂ ਨੂੰ ਦੱਸੋ ਵੀ ਜਿੱਦਾਂ ਆਪਣੇ ਜੀ ਕਹਿ ਦਿੰਦੇ ਆ ਉਹਨੂੰ ਇੰਨੇ ਲੱਖ ਦੇ ਦਿੱਤਾ ਜਾਂ ਇੱਦਾਂ ਆ ਜਾਂ ਉੱਦਾਂ, ਜਾਂ ਉਹਨੇ ਇੱਦਾਂ ਦੱਸਤਾ, ਉਹਨੇ ਇੰਨੇ ਬਦਾਮ ਦੇ ਦਿੱਤੇ। ਤੇ ਬਦਾਮ ਜਿਹੜੇ ਹੈਗੇ ਆ ਜਿੱਦਾਂ ਹੁਣ ਆਪਾਂ ਦੇਣੇ ਆ ਕਬੂਤਰ ਨੂੰ, ਕਿੰਨੇ ਦੇ ਸਕਦੇ ਆ?
ਯਾਰ ਬਦਾਮਾਂ ਦਾ ਵੀਰੇ ਕੋਈ ਹਿਸਾਬ ਕਿਤਾਬ ਨਹੀਂ, ਖੇਡ ਦਾ ਕੋਈ ਹਿਸਾਬ ਕਿਤਾਬ ਨਹੀਂ, ਰੋਜ਼ ਦੀ ਅੱਡੋ ਅੱਡ ਦੀ ਖੇਡ ਆ।
ਹਾਂ, ਰੋਜ਼ ਦੀ ਅੱਡੋ ਅੱਡ ਖੇਡ ਆ ਮਿੱਤਰ,
ਹਾਂ, ਇਹ ਪ੍ਰੈਕਟੀਕਲ ਕਰੇ ਤੀ ਸਮਝ ਆਉਂਦੀ ਆ, ਕਿਸੇ ਦੇ ਮੱਥਾ ਮਾਰੇ ਤੇ ਸਮਝ ਨਹੀਂ ਆਉਂਦੀ। ਬੰਦਾ ਮਤਲਬ ਆਪਾਂ ਨੂੰ ਉਸਤਾਦ ਤਾਂ ਇੱਕ ਸੋਝੀ ਦੇ ਸਕਦਾ, ਰਾਹ ਪਾ ਸਕਦਾ ਵੀ ਭਾਈ ਇੱਥੇ ਕਿ ਨਹੀਂ ਆਏ ਨਹੀਂ ਆਏ ਕਰਕੇ ਛੱਡ ਲਾ, ਹਨਾ।
ਸੋਝੀ ਦੇ ਸਕਦਾ। ਸਹੀ ਆ।
ਤੇ ਘਾਟ ਵਾਧਾ ਆਪਾਂ ਨੂੰ ਦੇਖ ਕੇ ਕਰਨੀ ਪੈਂਦੀ।
ਇਹ ਰੋਜ਼ ਦੀ ਖਿਡਾਰ ਆ। ਬਾਈ ਨੇ ਬਹੁਤ ਵੱਡੀ ਗੱਲ ਕੀਤੀ ਆ ਮਿੱਤਰੋ ਨਵੇਂ ਖਿਡਾਰੀਆਂ ਵਾਸਤੇ ਆ, ਇਹ ਸਹੀ ਗੱਲ ਆ, ਇਹ ਰੋਜ਼ ਦੀ ਖਿਡਾਰ ਆ।
ਰੋਜ਼ ਦੀ ਖਿਡਾਰਾ ਕੋਈ ਨਹੀਂ ਦੱਸਦਾ ਵੀਰੇ। ਅਗਲਾ ਕਹਿ ਦਿੰਦਾ ਆਹ ਗਲਾਸ 'ਚ ਚੁੰਡੀ ਭਿਉਂਦੀ, ਹੈਂ ਆਹ ਆਲੂ ਬੁਖਾਰਾ ਭਿਉਂਦੀ।
ਹਾਂਜੀ।
ਉਹ ਬਾਈ ਭਿਉਣਾ ਕਿੰਨੇ ਚ ਇਹ ਤਾਂ ਦੱਸੋ,
ਤੇ ਨਾਲੇ ਕਿੰਨਾ ਪਤਲਾ ਸੰਘਣਾ ਕਿੰਨਾ ਲਾਉਣਾ ਹਨਾ।
ਹਨਾ। ਉਹ ਵੀ ਉਹ ਵੀ ਤਾਂ ਦੱਸੋ, ਹਨਾ।
ਸਹੀ,
ਅਗਲਾ ਹਰੇਕ ਕਹਿ ਦਿੰਦਾ ਦੇ ਦੀ ਨਲਕੀ ਦੋ ਨਲਕੀਆਂ, ਬਾਈ ਕਾਹਨੂੰ ਐਂ ਦਿੱਤਾ ਜਾਂਦਾ?
ਬਿਲਕੁਲ ਬਿਲਕੁਲ।
ਠੀਕ ਆ, ਅੱਡੋ ਅੱਡ ਪਾਣੀ ਵੀ ਸਾਰਾ ਐਨ ਮਿਣ ਕੇ ਭਿਉਂਤਾ ਜਾਂਦਾ।
ਹਾਂਜੀ,
ਸਭ ਆਲੂ ਉਲੂ ਬੁਖਾਰੇ ਸਭ ਕੁਝ ਮਿਣ ਕੇ ਭਿਉਂਤੇ ਜਾਂਦੇ। ਆਲੂ ਬੁਖਾਰੇ ਵਾਲੇ ਦਿਨ ਵੀ ਥੋੜ੍ਹੇ ਹੀ ਹੁੰਦੇ ਆ।
ਠੀਕ ਆ।
ਅੱਡੋ ਅੱਡ ਦੀ ਖੇਡ ਆ ਵੀਰੇ।
ਆਲੂ ਬੁਖਾਰਾ ਜਿਹੜਾ ਬਾਹਲੀ ਗਰਮੀ 'ਚ ਲੱਗਦਾ।
ਬਾਹਲੀ ਗਰਮੀ 'ਚ ਵੀਰੇ ਥੋੜ੍ਹੇ ਹੀ ਦਿਨ ਹੁੰਦੇ ਨੇ ਆਲੂ ਬੁਖਾਰੇ ਵਾਲੇ, ਰੋਜ਼ ਆਲੂ ਬੁਖਾਰੇ ਨਾਲ ਕਾਹਨੂੰ ਉੱਡਦੇ ਆ।
ਠੀਕ ਆ, ਠੀਕ ਆ ਜੀ।
ਹਾਂ ਵੀਰੇ,
ਆਲੂ ਬੁਖਾਰੇ ਨਾਲ ਕਹਿੰਦੇ ਕਈ ਵਾਰ ਬਹਿ ਵੀ ਜਾਂਦਾ ਜੇ ਗਲਤ ਲੱਗ ਜਾਵੇ।
ਅਸੀਂ ਤਾਂ ਬਾਹਲੇ ਹਾਰੇ ਹਾਂ, ਬਹੁਤ ਹਾਰੇ ਹਾਂ ਜਦੋਂ ਨਹੀਂ ਲਾਉਣਾ ਆਉਂਦਾ।
ਅੱਛਾ, ਨਹੀਂ ਲਾਉਣੇ ਆਉਂਦਾ ਜਦੋਂ। ਠੀਕ ਆ, ਠੀਕ ਆ। ਤੇ ਆਲੂ ਬੁਖਾਰੇ ਦੇ ਵਿੱਚ ਵੀ ਫਰਕ ਹੁੰਦਾ ਕੋਈ ਚੰਗਾ ਮਾੜਾ ਜਿਵੇਂ ਦੱਸਦੇ ਨੇ?
ਹੂੰ, ਬਹੁਤ ਹਾਰੇ ਬਾਈ ਯਾਰ, ਚੰਗੇ ਮਾੜੇ ਦੀ ਪਰਖ ਹੀ ਨਹੀਂ ਆਉਂਦੀ ਮੈਨੂੰ ਤਾਂ ਹਜੇ ਤੱਕ ਆਈ ਨਹੀਂ।
ਹੈ ਨਹੀਂ ਆਈ ਹਲੇ ਤੱਕ ਹਨਾ।
ਹਾਂ, ਐਵੇਂ ਆਪਾਂ ਕਹਿ ਦਈਏ।
ਠੀਕ ਆ, ਖਾ ਕੇ ਦੇਖ ਲਓ ਵੀ ਮਿੱਠਾ ਹੋਵੇ ਖੱਟਾ ਨਾ ਹੋਵੇ, ਇੰਨਾ ਕੁ ਤਾਂ।
ਹਾਂ, ਪਹਿਲਾਂ ਲੋਕ ਕਹਿ ਦਿੰਦੇ ਸੀ ਆਲੂ ਬੁਖਾਰਾ ਲਾਉਣਾ, ਹੈਂ ਆਲੂ ਬੁਖਾਰੇ ਵਰਗੇ ਸੂਝੀ ਦੇਤੀ, ਬਾਅਦ 'ਚ ਆਲੂ ਬੁਖਾਰੇ ਦਾ ਨਾਂ ਚੱਲ ਪਿਆ ਖੱਟ ਮਿੱਠਾ, ਖੱਟਾ ਮਿੱਠਾ ਹੋਣਾ ਚਾਹੀਦਾ।
ਹਾਂ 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 ਹਾਂ
ਕਾਹਨੂੰ ਜੇ ਖੱਟੇ ਮਿੱਠਿਆਂ ਨਾਲ ਉੱਡਣ ਲੱਗ ਜਾਣ ਯਾਰ। ਅੱਡੋ ਅੱਡ ਆ ਬਾਈ ਤਰੀਕਾ, ਹਨਾ, ਆਪਦਾ ਹਰੇਕ ਦਾ ਅੱਡੋ ਅੱਡ ਆ।
ਅੱਡੋ ਅੱਡ।
ਕੋਈ ਕਿਵੇਂ ਖੇਡ ਤੇ ਛੱਡਦਾ, ਕੋਈ ਕਿਵੇਂ ਛੱਡਦਾ।
ਇੱਕ ਚੀਜ਼ ਦੱਸੋ, ਜਿਹੜਾ ਆਲੂ ਬੁਖਾਰਾ ਇਹ ਐਨਰਜੀ ਦਿੰਦਾ ਹੈ ਨਾ ਕਿ ਜਾਂ ਇੱਕ ਬੰਦਾ ਕਹਿੰਦਾ ਇਹ ਜੀ ਭੁੱਖ ਲਾਉਂਦਾ ਆ, ਖਾਲੀ ਕਰ ਦਿੰਦਾ, ਦੂਜਾ ਕਹਿੰਦਾ ਵੀ ਇਹ ਭੁੱਖ ਵਧਾਉਂਦਾ ਆ, ਇਹ ਐਨਰਜੀ ਦਿੰਦਾ, ਇਹਨਾਂ ਭੁੱਖ ਲੱਗਣ ਨਹੀਂ ਦਿੰਦਾ।
ਨਹੀਂ, ਦੰਦਾ ਤਾਂ ਇਹ ਐਨਰਜੀ ਹੋਈ ਆ ਵੀਰੇ, ਦੰਦਾ ਤਾਂ ਐਨਰਜੀ ਆ, ਖਾਲੀ ਵੀ ਕਰਦਾ, ਸਭ ਕੁਝ ਕਰਦਾ, ਸਫਾਈ ਵੀ ਕਰਦਾ, ਐਨਰਜੀ ਵੀ ਦਿੰਦਾ।
ਠੀਕ ਆ, ਸਫਾਈ ਵੀ ਕਰਦਾ ਹੈ।
ਹਾਂ, ਇਹਨਾਂ ਨਾਲ ਆਇਆ ਬਦਾਮਾਂ ਦੀ ਵੀ ਔੜ ਥੋੜ੍ਹੇ ਦੀ ਗੇੜਿਆਂ ਤੋਂ ਹੀ ਚੱਲ ਪੈਂਦੀ ਆ।
ਠੀਕ ਆ,
ਹਾਂ, ਇਹ ਸਮਝ ਨਹੀਂ ਆਉਂਦੀ ਗੇਮ ਆਲੂ ਬੁਖਾਰੇ ਵਾਲੀ, ਜਿਹਦੇ ਆ ਗਈ ਤਾਂ ਰਾਸ ਆ, ਜਿਹਨੂੰ ਨਹੀਂ ਆਈ ਤਾਂ ਬਾਈ ਤੁਹਾਨੂੰ ਪਤਾ ਹੀ।
ਨਹੀਂ ਆਈ।
ਹਾਂ,
ਸਹੀ ਹੋ ਗਿਆ, ਸਹੀ ਹੋ ਗਿਆ।
ਵੀ ਆਲੂ ਬੁਖਾਰੇ ਤੇ ਬੰਦਾ ਦਸ ਬਾਜੀਆਂ ਛੱਡਦਾ ਨਾ, ਹਿੱਸੇ ਦੋ ਹੀ ਆਉਂਦੇ ਨੇ।
ਹਾਂਜੀ, ਸਹੀ ਆ।
ਖੇਡ ਦੇ ਕਬੂਤਰ ਬੰਦਾ ਛੱਡਦਾ ਵਾ ਤਾਂ ਦਸਾਂ ਚੋਂ ਅੱਠ ਤਾਂ ਜਿੱਤਦਾ ਹੀ।
ਆ ਜਿੱਤ ਲੈਂਦਾ ਉਹ, ਉਹ ਉਹਦੇ ਵਿੱਚ ਕੋਈ ਖਰਾਬੀ ਨਹੀਂ ਹੁੰਦੀ।
ਹਾਂ ਹਾਂ, ਦਸਾਂ ਚੋਂ ਅੱਠ ਤਾਂ ਜਿੱਤਦਾ ਹੀ ਆ। ਬਹੁਤ ਫਰਕ ਆ ਬਾਈ ਇਹ ਚੀਜ਼ ਦਾ।
ਸਹੀ ਆ, ਸਹੀ ਆ। ਬਾਕੀ ਬਾਈ ਆਹ ਕਬੂਤਰ ਨੇ ਬਾਈ ਹੁਣੇ ਜੋੜੀਆਂ ਨੇ ਜੀ ਵੱਡੀਆਂ।
ਹਾਂਜੀ ਹਾਂਜੀ, ਸਾਰੀਆਂ ਕੁ ਜੋੜੀਆਂ ਲਾਈਆਂ ਹੋਈਆਂ।
ਆਹ ਲਓ ਵੀ, ਰੰਗ ਬਹੁਤ ਸੋਹਣੇ ਬਾਈ ਨੇ ਲਾਏ ਨੇ, ਕਾਲੇ ਕਾਲੇ ਤੇ ਨਾਲ ਲਾਲ ਰੰਗ ਲਾਏ ਹੋਏ ਨੇ।
ਕਬੂਤਰ ਆਪਣੇ ਸਾਰੇ ਹੀ ਮੁੱਲ ਲਏ ਹੋਏ ਨੇ।
ਕਬੂਤਰ ਸਾਰੇ ਮੁੱਲ ਲਏ ਨੇ ਜੀ ਬਾਈ ਹੁਣਾਂ ਨੇ। ਆਹ ਲਓ, ਕੱਲਾ ਕੱਲਾ ਜੋੜ ਦਿਖਾਵਾਂਗੇ ਤੁਹਾਨੂੰ ਮਿੱਤਰੋ ਅੱਜ। ਦੇਖੋ ਜੋੜਾ ਤੇ ਰੰਗ ਦੇਖੋ ਬਾਈ ਨੇ ਕਿੰਨੇ ਸੋਹਣੇ ਲਾਏ ਨੇ।
ਗਿੱਲ ਪਿੰਡ ਲੁਧਿਆਣੇ ਸ਼ਹਿਰ ਦੇ ਬਿਲਕੁਲ ਨਾਲ ਜੀ, ਗਿੱਲਾਂ, ਬਿੰਦਰ ਗਿੱਲਾਂ ਵਾਲਾ ਪਿੰਡ, Joti Gill ਵੀਰ ਦੇ ਕਬੂਤਰ ਨੇ ਇਹ ਬਾਈ, ਜਿਹੜਾ ਤੁਸੀਂ ਸ਼ੌਂਕ ਕਰ ਰਹੇ ਹੋ ਇਸ ਵੇਲੇ। ਠੀਕ ਹੈ ਜੀ। ਤੇ ਅਲੱਗ-ਅਲੱਗ ਖੁੱਡਿਆਂ ਦੇ ਵਿੱਚ ਅਲੱਗ-ਅਲੱਗ ਜੋੜ ਨੇ ਜੀ। ਇੱਕ ਆਹ ਦੇਖੋ, ਰੰਗ ਇੱਕੋ ਜਿਹੇ, ਦੇਖਣ ਨੂੰ ਤੁਹਾਨੂੰ ਇੱਕੋ ਜਿਹੇ ਹੀ ਲੱਗਣਗੇ ਸਾਰੇ ਦੇ ਸਾਰੇ। ਠੀਕ ਹੈ ਜੀ। ਫਿਰ ਤੁਹਾਨੂੰ ਇੱਕ ਵਾਰ ਦੱਸ ਦਈਏ, ਜੋਤੀ ਵੀਰ ਦੇ ਕਬੂਤਰ ਵਧੀਆ ਬਾਜ਼ੀਆਂ ਛੱਡਦੇ ਨੇ ਤੇ ਖੁੱਡੇ ਵੀ ਬਹੁਤ ਬਹੁਤ ਖੁੱਲੇ ਡੁੱਲੇ ਬਣਾਏ ਹੋਏ ਨੇ ਤੇ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਆ। ਦੋ ਤਿੰਨ ਬੰਦੇ ਕਬੂਤਰਾਂ ਤੇ ਹੀ ਰਹਿੰਦੇ ਨੇ। ਤੇ ਇਹ ਦੇਖੋ ਉੱਪਰ ਜਿਹੜਾ ਲੈਂਟਰ ਆ, ਖੁੱਡਾ ਇੱਕ ਆ ਐਡਾ ਐਡਾ ਖੁੱਲਾ। ਠੀਕ ਆ, ਛੇ ਖੁੱਡੇ ਨੇ ਇਹੋ ਜਿਹੇ ਇੱਕੋ ਜਿਹੇ। ਇਹ ਦੇਖੋ।
ਆਂਡੇ ਧਰੇ ਹੋਏ ਨੇ ਸਾਰਿਆਂ, ਆਂਡੇ ਧਰਿਆ ਕਰਕੇ ਡਰ ਕੇ ਫੜ ਲਿਆ।
ਹਾਂਜੀ ਹਾਂਜੀ,
ਆਹ ਬੜਿੰਗਾ ਉੱਡਿਆ ਵੀਰੇ ਇਹ ਨਾਰਾ ਵੀਰੇ, ਬੜਿੰਗ ਪਿੰਡ ਉੱਡਿਆ ਵੀਰੇ ਇਹ।
ਇਹ ਨਾਰਾ ਜੀ, ਇਹ ਬੜਿੰਗਾ, ਬੜਿੰਗ ਪਿੰਡ ਬਾਈ, ਜਿੱਥੇ ਬਾਈ ਦੇ ਨਾਲ ਦੱਸ ਦੇਣਗੇ ਰਾਣੇ ਆਹੀ ਸੀ ਹੈਂ, ਵੱਡਾ ਸਾਤਾ
ਆਹੀ ਰੰਗ ਲੱਗਿਆ ਹੋਇਆ ਸੀ ਇਹਦੇ। ਹਾਂ ਹਾਂ, ਹਰਾ, ਹਾਂ ਹਰਾ ਸਾਦਾ ਸੀ ਬਾਈ ਇਹਦੇ ਤੇ ਲਾਲ ਪਿੱਠ ਸੀਗੀ।
ਲਾਲ ਬਿੱਠ ਸੀ, ਸ਼ਾਹ ਅੱਖਾਂ ਹੈ ਕਬੂਤਰ ਆ ਮਿੱਸੀ ਨੋਕ ਦਾ, ਬਹੁਤ ਵਧੀਆ ਜੀ।
ਹਾਂ, ਸ਼ਾਹ ਅੱਖਾਂ।
ਇਹ ਬੜਿੰਗਾ ਆ। ਕਿੰਨੇ ਵਜੇ ਹਾਰ ਜਿੱਤ ਹੋ ਗਈ ਜੀ ਉੱਥੇ?
ਹਾਂ ਜੀ, ਸਵਾ ਦੋ ਵੱਜ ਕੇ ਪੱਚੀ ਮਿੰਟ ਤੇ ਵੀਰੇ।
ਦੋ ਵੱਜ ਕੇ ਪੱਚੀ ਮਿੰਟ ਤੇ ਲੈ।
ਹਾਂ, ਪੌਣੇ ਦੋ ਵਜੇ ਤੋਂ ਲੈ ਕੇ ਦੋ ਵੱਜ ਕੇ ਪੱਚੀ ਮਿੰਟ ਤੱਕ ਇਹ ਕਬੂਤਰ ਦੇ ਘਰਾਂ ਵਾਲੇ ਮੋੜ ਵਾਲੇ ਹੀ ਫਿਰਿਆ।
ਸਹੀ ਆ। ਰਾਣੇ ਮੋੜ ਦਾ ਕਬੂਤਰ ਕਿਹੋ ਜਿਹਾ ਸੀ, ਦੇਖਿਆ ਸੀ ਤੁਸੀਂ?
ਹਾਂ, ਉਹ ਮੇਰੇ ਖਿਆਲ ਨਾਲ ਵੀਰੇ ਚਿੱਟੀਆਂ ਅੱਖਾਂ ਦਾ ਸੀ, ਲਾਲ ਸਿਰਾ ਜਿਹਾ।
ਲਾਲ ਸਰਾ, ਚਿੱਟੀਆਂ ਅੱਖਾਂ ਦਾ।
ਹਾਂ, ਉਹਦੇ ਢਿੱਡ ਤੇ ਟੌਰੀ ਸੀ ਸ਼ਾਇਦ ਰੰਗ।
ਸਹੀ ਹੈ, ਸਹੀ ਆ, ਬਹੁਤ ਵਧੀਆ ਸੋਹਣਾ ਕਬੂਤਰ ਆ, ਪੰਛੀ ਆ ਬਾਈ।
ਹਾਂ,
ਤੇ ਇਹ ਹੁਣ ਜੋੜਿਆਂ 'ਚ ਪਾਤਾ ਹਨਾ ਜੀ।
ਇਹ ਜੋੜਿਆਂ 'ਚ ਪਾਤਾ ਵੀਰੇ, ਬੱਚੀ ਪਾਤਾ ਇਹ। ਇਹਦਾ ਪਿਓ ਆਪਣੇ ਕੋਲ ਮਰ ਗਿਆ ਸੀਗਾ।
ਠੀਕ ਆ ਜੀ,
ਇਹਦੇ ਭੈਣ ਭਾਈ ਜਿੰਨੇ ਆਪਾਂ ਐਕਟਿਵ ਸਾਰੀ ਰੋਕ ਲਏ।
ਸਾਰੇ ਰੋਕ ਲਏ।
ਹਾਂ, ਇਹ ਆਪਣੇ ਉੜਦੇ ਹੀ ਉੜਦੇ ਨੇ।
ਠੀਕ ਆ। ਇਹ ਕਿਹੜੀ ਬਰੀਡ ਆ, ਕਿੱਥੋਂ ਲਿਆਂਦੀ ਹੈ, ਕੁਛ ਪਤਾ ਯਾਦ ਆ?
ਹਾਂ, ਇਹਨਾਂ ਦੇ ਵਿੱਚ ਵੀਰੇ ਬਲੱਡ ਦੋ ਨੇ, ਮਤਲਬ ਇੱਕ ਤਾਂ ਇਹ 'ਚ ਗੁਰਦੇਵ ਵਾਲਾ ਬਲੱਡ ਆ।
ਠੀਕ ਆ ਜੀ,
ਹਾਂ, ਇੱਕ ਆਪਣੇ ਘਰ ਦੇ ਕਬੂਤਰਾਂ ਦਾ ਚਿੱਟੀਆਂ ਅੱਖਾਂ ਵਾਲਿਆਂ ਦਾ।
ਠੀਕ ਆ ਜੀ, ਬਹੁਤ ਵਧੀਆ ਜੀ।
ਹਾਂ ਜੀ,
ਤੇ ਆਹ ਬਾਈ ਆਂਡੇ ਵੀ ਰੱਖੇ ਹੋਏ ਨੇ ਕੁਝ ਕਬੂਤਰਾਂ ਨੇ, ਨਾਲੋਂ ਨਾਲ ਤੁਹਾਨੂੰ ਸ਼ੌਂਕ ਕਰਾਉਂਦੇ ਆ। ਜਿਹੜੇ ਬਾਈ ਦੇ ਜਿੱਤੇ ਨੇ ਬਾਜ਼ੀਆਂ, ਤੁਹਾਨੂੰ ਉਹਨਾਂ ਦਾ ਨਾਲੋਂ ਨਾਲ ਸ਼ੌਂਕ ਕਰਾਈ ਜਾਵਾਂਗੇ ਆਪਾਂ। ਸਾਡੀ ਕੋਸ਼ਿਸ਼।
ਆ ਇਹਦੀ ਭੈਣ ਰੋਕ, ਆ ਇਹਦੀ ਭੈਣ ਰੋਕ ਲਈ।
ਹਾਂਜੀ,
ਉੱਪਰ ਇੱਕ ਉਹਦਾ ਭਾਈ ਬੈਠਾ ਆ ਚਿੱਟੀਆਂ ਦਾ।
ਠੀਕ ਆ ਜੀ।
ਹਾਂ, ਦੋ ਤਿੰਨ ਰੋਕ ਲਏ ਬਈ ਇਹ। ਇਹ ਉੜਦੇ ਹੀ ਉੜਦੇ ਨੇ ਆਪਣੇ। ਆਹ ਵੀ ਆਪਣੀ ਕਬੂਤਰੀ ਜਿੱਤੀ ਹੋਈ ਆ ਬਾਈ।
ਚਿੱਟੀਆਂ ਦੀ
ਹਾਂ, ਗੋਸਲਾ ਨੇ ਕੇ ਪਿੰਡ ਤੇ।
ਆਹ ਗੋਸਲਾਂ ਤੋਂ ਜੇਤੂ ਆ ਬਾਈ ਕਬੂਤਰੀ, ਚਿੱਟੀਆਂ ਅੱਖਾਂ ਦੀ ਆੜੀ ਪਹਿਲੇ ਨੰਬਰ ਤੇ ਸਾਹਮਣੇ ਫਿਰਦੀ ਪਈ ਆ। ਜ਼ੂਮ ਕਰਕੇ ਤੁਹਾਨੂੰ ਲਾਗੇ ਕਰਕੇ ਦਿਖਾ ਦੇਣਾ ਤੇ ਕਬੂਤਰੀ ਦਾ ਵਜੂਦ ਵੀ ਦੇਖੋ ਤੁਸੀਂ ਇਹਦਾ। ਇਹ ਲਓ, ਇਹ ਦੇਖੋ, ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ ਬਾਈ ਉਹਨਾਂ ਨੇ ਬਹੁਤ ਸੋਹਣੇ ਰੰਗ ਲਾਏ ਨੇ।
ਤੇ ਇਹ ਅੰਡੇ ਰੱਖੇ ਹੋਏ ਆ, ਜਿਹੜਾ ਕਬੂਤਰ ਤੁਹਾਨੂੰ ਦੱਸਦੇ ਆ ਵੀ ਜਿੱਤਿਆ ਬੜਿੰਗਾਂ ਤੋਂ। ਉੱਪਰ ਜਿਹੜਾ ਆਂਡਿਆਂ ਤੇ ਡੇਟ ਨਾਮ ਸਾਰਾ ਪਾਇਆ ਗਿਆ ਇਹਨਾਂ ਦੇ। ਬਾਕੀ ਮਿੱਤਰੋ ਚੱਲਦੇ ਹਾਂ ਦੂਸਰੇ ਖੁੱਡੇ ਦੇ ਵਿੱਚ।
ਕਬੂਤਰ ਆਪਾਂ ਭੂਰੀ ਤੋਂ ਵੀ ਐਤਕੀ ਮੁੱਲ ਲਏ ਨੇ।
ਅੱਛਾ ਜੀ, ਭੂਰੀ ਤੋਂ ਕਿੰਨੇ ਕਿੰਨੇ ਲਏ?
ਹਾਂ, ਪਹਿਲਾਂ ਵੀ ਪਹਿਲਾਂ ਵੀ ਆਪਣੇ ਕੋਲ ਮੁੱਲ ਲਏ ਸੀ। ਹਾਂ ਬਈ,
ਭੂਰੀ ਤੋਂ ਕਿੰਨੇ ਲਏ ਆਪਾਂ ਜੀ?
ਭੂਰੀ ਤੋਂ ਲੈ ਲਏ ਬਈ ਆਪਾਂ ਦੋ ਜੋੜੇ ਲਏ ਆ, ਇੱਕ ਕਬੂਤਰੀ ਲਈ ਆ ਭੂਰੀ ਤੋਂ।
ਅੱਛਾ, ਕਿੰਨੇ ਕਿੰਨੇ ਦੇ ਲਏ ਆ ਜੀ ਉਹ?
ਉਹ ਚਲੋ ਕਾਹਨੂੰ ਦੱਸਣਾ ਹੁਣ। ਹਾਂ ਹਾਂ, ਆਏ ਮੋਟੇ ਹੀ ਨੇ, ਬਿੱਗ ਡੀਲ ਆ, ਬਿੱਗ ਡੀਲ ਹੀ ਆ,
ਮੋਟੇ ਪੈਸਿਆਂ ਦੇ ਲਏ ਆ ਜੀ। ਠੀਕ, ਮਤਲਬ ਦੋ ਤਿੰਨ ਲੱਖ ਲਾਤਾ, ਵਾਧੇ ਲਾਤਾ।
ਵਾਧੇ ਲਾਦਾ ਭਰਾਵਾ। ਹਾਂ,
ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ ਹੈ ਨਾ ਕਬੂਤਰਾਂ ਦਾ। ਹੁਣ ਆਹ ਸ਼ਾਹ ਅੱਖੀ ਦੇਖੋ ਕਿੰਨੀ ਪਿਆਰੀ ਆ ਬਾਈ। ਇਹ ਬਾਈ ਫੌਜੀ ਵਾਲਿਆਂ ਚੋਂ,
ਇਹ ਫੌਜੀ ਵਾਲਿਆਂ ਤੋਂ।
ਫੌਜੀ ਵਾਲਿਆਂ ਚੋਂ ਕਬੂਤਰੀ, ਵੱਖਰਾ ਹੀ ਵਜੂਦ ਆ ਬਾਈ ਇਹਨਾਂ ਕਬੂਤਰਾਂ ਦਾ ਵੀ, ਬਹੁਤ ਚੰਗੀ ਆ ਬਾਈ। ਮਨ ਖੁਸ਼ ਹੋ ਗਿਆ ਕਬੂਤਰੀ ਦੇਖ ਕੇ। ਦੇਖੋ ਬਾਈ, ਤੁਹਾਨੂੰ ਜ਼ੂਮ ਕਰਕੇ ਦਿਖਾਣਾ। ਆਹ ਦੇਖੋ ਆਪਣੇ ਵਜੂਦ ਤੋਂ ਕਹਿੰਦੇ ਨਾ ਕਈ ਕਬੂਤਰ ਤੁਸੀਂ ਕਹਿੰਦੇ ਹੁੰਦੇ ਆ ਵੀ ਕਿੱਦਾਂ ਪਤਾ ਲੱਗਦਾ ਬਾਈ ਵਜੂਦ ਦੇਖੋ ਕਬੂਤਰੀ ਦਾ, ਸਿਲਤ ਵਾਂਗੂ ਪਤਲੀ ਕਬੂਤਰੀ, ਨਿੱਕਾ ਜਿਹਾ ਸਿਰ, ਨਿੱਕੀ ਜਿਹੀ ਚੁੰਝ, ਬਾਹਲੀ ਚੰਗੀ ਆ ਕਬੂਤਰੀ। ਸ਼ਾਹ ਅੱਖੀ ਆ, ਟੀਰ ਬਣਨ ਦਿਆ ਸ਼ਾਇਦ ਇਹਦੀ ਅੱਖ 'ਚ ਨਾ,
ਹਾਂ ਬਾਈ, ਦੋਨੇ ਪਾਸੇ ਟੀਰ ਆ, ਉੱਪਰਲੇ ਪਾਸੇ ਚਿੱਟਾ ਡਾਂਟ ਦੋਵੇਂ ਪਾਸੇ।
ਟੀਰ ਬਣ ਗਿਆ ਇਹਦੀ ਅੱਖ ਦੇ ਵਿੱਚ ਕਬੂਤਰੀ ਦੇ। ਦੇਖ ਲਓ ਬਈ ਲਾਗੇ ਕਬੂਤਰ ਦੇਖ ਲਓ ਕਿੱਡਾ ਮੋਟਾ ਤੇ ਕਬੂਤਰੀ ਨਿੱਕੀ ਜਿਹੀ ਵਜੂਦ ਦੀ ਆ, ਪਰ ਪੂਰੀ ਐਕਟਿਵ ਆ, ਪੂਰੀ ਵਧੀਆ। ਬਈ ਫੜਿਓ ਇਹ ਕਬੂਤਰੀ ਜਰਾ, ਇਹਦਾ ਟੀਰ ਦਿਖਾਈਏ ਅੱਖ ਦਾ। ਆਹ ਲਓ ਜੀ, ਬਾਈ ਨੇ ਫੜੀ ਆ ਕਬੂਤਰੀ ਫੌਜੀ ਵਾਲੀ ਪਿਓਰ ਜਮਾ, ਤੇ ਤੁਹਾਨੂੰ ਅੱਖ ਦਾ ਦਿਖਾਉਂਦੇ ਆਪਾਂ ਟੀਰ। ਆਹ ਦੇਖੋ ਬਾਈ ਕਿੱਦਾਂ ਲੱਗਦੀ ਆ ਤੇ ਦੱਸਿਓ ਜ਼ਰੂਰ। ਇੱਧਰ ਵੀ ਦੇਖੋ, ਦੋਨੇ ਸਾਈਡ ਜਿਹੜਾ ਚਿੱਟਾ ਟੀਰ ਕਰ ਗਈ ਆ ਬਾਈ। ਇਹ ਘਰ ਦੀ ਪੱਠੀ ਆ ਵੀਰੇ?
ਇਹ ਘਰ ਦੀ ਪੱਠੀ ਆ ਵੀਰੇ।
ਇਹਦੇ ਇਹਦੇ ਮਾਂ ਪਿਓ ਕਿਹੜਿਆਂ ਚੋਂ?
ਮਾਂ ਪਿਓ ਵੀ ਹੈਗੇ ਆ, ਮਾਂ ਪਿਓ ਸ਼ਾਹ ਆ ਬਾਈ।
ਦੋਨੇ ਫੌਜੀ ਵਾਲੀ ਆ,
ਹਾਂ, ਸ਼ਾਹ ਕੇ ਪਿਓਰ ਕਰਕੇ ਕਢਾਈ ਹੋਈ।
ਪਿਓਰ ਕਰਕੇ ਕਢਾਈ ਆ। ਹੈਂ, ਆਹ ਲਓ ਬਾਈ ਦੇਖੋ ਪੂਰੀ ਵਧੀਆ, ਤੁਸੀਂ ਵੀ ਕਹੋਗੇ ਰੂਹ ਖੁਸ਼ ਕਰਦੀ ਆ।
ਹਾਂ,
ਇਹਦੇ ਪਰ ਵੀ ਦਿਖਾਇਓ, ਇਹਦੇ ਪਰ ਦਿਖਾਇਓ ਉੱਪਰੋਂ।
ਕਾਰ
ਆਹ ਦੇਖੋ ਜੀ ਇਹਦੇ ਪਰ ਵੀ, ਦਿਲ ਖੁਸ਼ ਪਰਿੰਦੇ ਆ ਬਾਈ ਦੇ ਕੋਲ, ਇੱਕ ਇੱਕ ਪਰਿੰਦਾ ਸਹੀ ਆ ਜੀ।
ਕਾਰ ਰੋਕੀ ਆ ਬਾਈ, ਇਹ ਵੀ ਇਹਦੀ ਭੈਣ।
ਆਹ ਲਓ ਬਾਈ ਜੀ, ਇੱਕ ਆ ਇਹਦੀ ਭੈਣ ਆ ਸੇਮ, ਬਾਈ ਉਹਨਾਂ ਨੇ ਰੋਕੀ ਆ। ਐ ਦੇਖੋ ਬਿਲਕੁਲ ਡਿੱਟੋ, ਦੋਨੇ ਇੱਕੋ ਜਿਹੀਆਂ ਨੇ। ਇਹਦੇ ਟੀਰ ਨਹੀਂ ਬਣਦਾ, ਉਹਦੇ ਬਸ ਟੀਰ ਬਣਦਾ ਹੈਗਾ ਸੀ।
ਤੇ ਆਹ ਇਹਦੇ ਪਰ ਵੀ ਦੇਖ ਲਓ ਮਿੱਤਰੋ। ਕਈ ਭਰਾ ਕਹਿੰਦੇ ਆ ਕਿ ਪਰ ਵੀ ਦਿਖਾਇਆ ਕਰੋ। ਬੰਦ ਪੂਛ ਦੀ ਕਬੂਤਰੀ ਆ ਬਈ ਇਹ ਜਮਾਂ ਹੀ। ਇਹ ਦੇਖ ਲਓ, ਤੇ ਪਰ ਵੀ ਬਹੁਤ ਸੋਹਣੇ ਆ। ਸਹੀ ਹੈ ਵੀਰੇ। ਆਹ ਲਓ ਬਾਈ, ਬੜੇ ਬੜੇ ਸੋਹਣੇ ਪਰਿੰਦੇ ਨੇ ਵੀਰ ਹੁਣਾਂ ਦੇ। ਤੇ ਇਹਦੇ ਵਿੱਚ ਵੀ ਜਿਹੜੇ ਜੋੜੀ ਛੱਡੇ ਨੇ ਵੀਰ ਹੁਣਾਂ ਨੇ, ਜਿਹੜੇ ਹੈਗੇ ਨੇ ਐਡੇ ਵੱਡੇ ਖੁੱਡੇ ਦੇ ਵਿੱਚ ਮਸਾਂ ਦਸ ਦਸ ਜੋੜੀ ਛੱਡੇ ਆ ਨਾ ਜੀ।
ਨਹੀਂ ਨਹੀਂ ਬਾਈ, ਪੰਜ ਪੰਜ ਛੇ ਛੇ ਜੋੜੀਆਂ ਹੀ।
ਅੱਛਾ ਜੀ, ਪੰਜ ਪੰਜ ਛੇ ਛੇ ਜੋੜੇ ਹੀ ਆ ਬਾਈ।
ਹਾਂ,
ਆਹ ਦੇਖੋ, ਇਹ ਫਿਰ ਵਧੀਆ ਪਲ ਜਾਂਦੇ, ਗਰੋਥ ਵਧੀਆ ਹੋ ਜਾਂਦੀ ਆ ਹਨਾ।
ਵਧੀਆ ਵੀਰੇ, ਪੂਰੀ ਵਧੀਆ ਹੋ ਜਾਂਦੀ।
ਇੱਕ ਕਬੂਤਰ ਆ, ਤੁਹਾਡੇ ਕਬੂਤਰਾਂ ਦੇ ਪਰ ਨਹੀਂ ਕਦੇ ਖਰਾਬ ਹੋਣਗੇ ਜਿੱਡੇ ਵੱਡੇ ਖੁੱਡੇ ਆ ਬਾਈ।
ਇਹ ਤਾਂ ਗੱਲ ਹੈ ਬਾਈ।
ਆਹ ਦੇਖੋ, ਇਹਦੇ 'ਚ ਕਬੂਤਰ ਆਰਾਮ ਨਾਲ ਉੱਡਦਾ ਰਹਿੰਦਾ, ਜਾਲ ਦੀ ਲੋੜ ਵੀ ਨਹੀਂ ਇੱਥੇ ਪੈਂਦੀ। ਐਡੇ ਵੱਡੇ ਖੁੱਡੇ ਦੇ ਵਿੱਚ ਤਾਂ ਕਬੂਤਰ ਉੱਡ ਉੱਡ ਕੇ ਹੀ ਬੈਠੀ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਬਹੁਤ ਵੱਡੇ ਵੱਡੇ ਜਿਹੜੇ ਖੁੱਡੇ ਨੇ ਸਾਰੇ ਦੇ ਸਾਰੇ ਬਾਈ। ਆਹ ਬਾਈ ਹੁਣਾਂ ਨੇ ਫੜਿਆ ਇੱਕ ਕਬੂਤਰ ਹੋਰ
ਆ ਵੀ ਕਬੂਤਰ ਬਾਈ ਆਪਣਾ ਦੋ ਬਾਜੀਆਂ ਉੱਡਿਆ ਹੋਇਆ।
ਚਿੱਟੀਆਂ ਦਾ।
ਹਾਂ, ਇੱਕ ਤਾਂ ਇਹ ਰੌਣਪੁਰ ਉੱਡਿਆ ਸੀ ਦੋਰਾਹੇ ਕੋਲ, ਦੂਜੀ ਬਾਈ ਬਾਜੀ ਛੱਡਿਆ ਦੀ ਇਹ ਮੈਂ ਬੱਸੀਆਂ।
ਠੀਕ ਆ ਜੀ। ਬਸੀਆਂ ਰਾਏਕੋਟ ਲਾਗੇ।
ਹਾਂਜੀ, ਰਾਏਕੋਟ ਲਾਗੇ।
ਠੀਕ ਆ ਜੀ।
ਉੱਥੇ ਚਾਰ ਕਬੂਤਰਾਂ ਸਾਂਝੀ ਹੋਈ ਸੀ, ਫੌਜੀ ਦਾ ਉਧਰ ਗੁਲਜ਼ਾਰ ਸਦਮਾ, ਤੀਜਾ ਨੰਬਰ ਮੇਰਾ, ਚੌਥਾ ਸੀਗਾ ਰਾਏਕੋਟ ਵਾਲਿਆਂ ਦਾ।
ਹਾਂਜੀ, ਰਾਏਕੋਟ ਵਾਲਿਆਂ ਦਾ।
ਚਾਰ ਕਬੂਤਰਾਂ ਦੀ ਸਾਂਝੀ ਹੋਈ ਸੀ ਤਿੰਨ ਹਜ਼ਾਰ ਮੁੱਢ ਨੂੰ।
ਠੀਕ ਆ ਜੀ।
ਤੇ ਬਾਈ ਨਾਮਾਂ ਤੇ ਵੀ ਪੈਰਾਂ ਤੇ ਹਾਰ ਜਿੱਤ ਹੋਈ ਸੀ, ਸੋਨੀ ਬ੍ਰਹਮਪੁਰ ਵਾਲਾ ਕਾਪੀ ਤੇ ਸੀ ਵੀਰ ਬਾਈ।
ਠੀਕ ਆ।
ਹਾਂਜੀ, ਪੂਰੇ ਚੰਗੇ ਉੱਡੇ ਵੀਰੇ।
ਬਹੁਤ ਹੀ ਵਧੀਆ ਕਬੂਤਰ ਆ ਬਾਈ, ਪਰ ਵੀ ਬਹੁਤ ਬਹੁਤ ਸੋਹਣੇ ਆ ਨਾ ਕਬੂਤਰਾਂ ਦੇ।
ਗਾਹਾਂ ਇਹਦੀ ਲਾਦ ਵੀ ਬਹੁਤ ਉੱਡਦੀ ਆ ਆਪਣੇ ਕੋਲ, ਦੋ ਸਾਲਾਂ ਦਾ ਹੋ ਗਿਆ ਇਹ, ਲੋਕਡਾਊਨ ਦੀ ਗੱਲ ਆ।
ਸਹੀ ਹੈ ਜੀ।
ਤੇ ਗਾਹਾਂ ਲਾਦ ਵੀ ਬਹੁਤ ਚੰਗੀ ਉੱਡਦੀ ਆ ਬਾਈ ਇਹਦੀ।
ਇਹ ਕਿਹੜਾ ਬਲੱਡ ਹੈ ਜੀ?
ਇਹ ਬਾਈ ਆ ਜਾਂਦਾ ਆਪਣੇ ਗੁਰਦੇਵ ਵਾਲਿਆਂ ਤੇ ਫੌਜੀ ਵਾਲਿਆਂ ਤੋਂ।
ਸਹੀ ਹੈ, ਸਹੀ ਹੈ।
ਹਾਂ ਬਾਈ।
ਵਧੀਆ ਆ ਬਾਈ, ਬਹੁਤ ਸੋਹਣਾ। ਐ ਲਓ ਵੀ ਮਿੱਤਰੋ, ਤੇ ਇੱਕ ਨੀਲੀ ਦਵਾਜ ਫਿਰਦੀ ਆ ਵਿੱਚ ਵੀਰੇ।
ਇਹ ਇਹ ਵੀ ਕਬੂਤਰੀ ਬਾਈ, ਇਹ ਇਹਦਾ ਭਾਈ ਛੱਡਿਆ ਸੀ ਧਲੇਰਾ ਪਾਏ ਸੀ ਟਰੈਕਟਰ ਵਾਲੀ ਬਾਜੀ, ਉਹਦੀ ਭੈਣ ਰੋਕੀ ਆ ਇਹ।
ਅੱਛਾ,
ਬਹੁਤ ਚੰਗਾ ਕਬੂਤਰ ਸਿਰੇ ਤੇ ਆ ਕੇ ਚਲੇ ਗਿਆ ਸੀ ਲਾਲ ਸ਼ਾਹ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਦਲੇਰ ਆ ਵੀ ਫੌਜੀ ਵਾਲਿਆਂ ਚੋਂ ਨਾ
ਹਾਂ ਬਾਈ। ਇਹ ਬਾਈ ਨਹੀਂ, ਇਹ ਰਾਜਨ ਵਾਲਿਆਂ ਚੋਂ ਆ ਜੀ।
ਆ ਸ਼ਾਖੀ।
ਇਹ ਚਿੱਟੀਆਂ ਵਾਲੇ ਸ਼ਾਹ, ਹਾਂ, ਜਿਹੜੇ ਚਿੱਟੀਆਂ ਵਾਲੇ ਸ਼ਾਹ ਖਾ ਕੱਢਦੇ ਆ ਉਹ।
ਠੀਕ ਆ, ਠੀਕ ਆ, ਠੀਕ।
ਇੱਕ ਇਹਦਾ ਭਾਈ ਉਧਰਲੇ ਖੁੱਡੇ ਚ ਮਿਲਿਆ ਹੋਇਆ।
ਬਈ ਰਾਜਨ ਵਾਲੇ ਵੀ ਕਿਤੇ ਕਿਤੇ ਵਿੱਚ ਸ਼ਾਹ ਅੱਖਾਂ ਕੱਢ ਜਾਂਦੇ ਆ, ਆਪਾਂ ਦੇਖੇ ਵੀ ਆ ਪਹਿਲਾਂ ਵੀ, ਤੁਹਾਨੂੰ ਇੱਕ ਦੋ ਵਾਰ ਦਿਖਾਏ ਆ। ਤੇ ਇਹ ਉਹਨਾਂ ਦੇ ਵਿੱਚੋਂ ਆ ਜੀ।
ਹਾਂ
ਬਹੁਤ ਚੰਗੀ ਆ ਵੀ। ਇਹ ਧੌਣਾਂ ਵਿੱਚ ਨੂੰ ਵਾੜਦੇ ਆ ਹਨਾ, ਇਹ ਇਹਨਾਂ ਦੀ ਖਾਸੀਅਤ ਆ।
ਹਾਂ। ਹਾਂਜੀ ਹਾਂਜੀ।
ਇਹ ਦੇਖੋ, ਇਹਨੇ ਵੀ ਧੌਣ ਵਿੱਚ ਨੂੰ ਵਾੜਦੀ ਪਈ ਆ। ਬਾਕੀ ਮਿੱਤਰੋ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜ਼ਰੂਰ।
ਆ ਮੀਰਾ ਆਪਣੇ, ਹਾਂ ਬਾਈ, ਮੀਰਾ ਆਪਣੇ ਇਹ ਪਿਓਰ।
ਮੀਰਾਬਾਂ ਚੋਂ। ਇਹ ਕਿੱਥੋਂ ਆਏ ਆ ਜੀ?
ਇਹ ਭੂਰੀ ਦੇ ਘਰੋਂ ਜੋੜੀ ਲਈ ਸੀ ਬਾਈ ਆਪਾਂ ਲੱਖ ਰੁਪਏ ਦੀ ਮੁੱਲ।
ਠੀਕ ਆ,
ਗਾਹਾਂ ਉਹਦੀ ਲਾਦ ਰੋਕੀ ਐ ਕਿ ਇਹ ਦੋ ਪੁੱਤ, ਤਿੰਨ ਪੁੱਤ ਰੋਕਿਆ, ਇੱਕ ਉੱਧਰ ਬੈਠਾ, ਦੋ ਇੱਧਰ ਨੇ, ਤੇ ਤਿੰਨ ਚਾਰ ਆਪਾਂ ਇਹਦੀਆਂ ਧੀਆਂ ਰੋਕ ਲਈਆਂ।
ਠੀਕ ਆ। ਕੋਈ ਡਾ ਕੇ ਵੀ ਦੇਖਿਆ ਇਹਨਾਂ 'ਚ?
ਜਿਹੜੀ ਆਪਾਂ ਹਾਂ ਜਿਹੜੀ ਆਪਣੇ ਡਾ ਕੇ ਦੇਖਿਆ ਆਪਣੇ ਕੋਡੇ ਐ ਆਸੀ ਉੱਡੀ ਇਹਦੀ ਭੈਣ ਬਹੁਤ ਚੰਗੀ।
ਠੀਕ ਆ, ਹਾਂਜੀ,
ਤੇ ਫਿਰ ਇਹਦੀ ਭੈਣ ਦੀ ਗਾਹਾਂ ਮੈਂ ਧੀ ਛੱਡੀ ਸੀ ਜੜਤੌਲੀ, ਜਿਹੜੀ ਤੁਹਾਨੂੰ ਦੱਸਿਆ ਦੂਸਰ ਪਈ ਸੀ ਆ ਜੂਨ ਮਹੀਨੇ ਦੀ ਗੱਲ ਆ, ਪੱਚੀ ਜੂਨ ਦੀ ਗੱਲ ਆ, ਪੱਚੀ ਦੀ ਸੀ ਬਾਜੀ ਜੂਨ ਜੜਤੌਲੀ ਹੈ ਨਾ।
ਠੀਕ ਆ, ਹਾਂਜੀ ਹਾਂਜੀ, ਸਹੀ ਆ।
ਹਾਂਜੀ, ਸਾਰਾ ਦਿਨ ਸਵੇਰੇ ਬਦਾਮ ਕਲੱਚ ਦੀ ਫਰੀ ਗਈ ਆ ਬਾਈ, ਤਾਂ ਵੀ ਤੀਜਾ ਕਰ ਗਈ, ਅਸੀਂ ਬਾਜੀ ਨਹੀਂ ਕੀਤੀ ਸੀ ਕਿਸੇ ਨਾਲ।
ਅੱਛਾ।
ਹਾਂ, ਨਾਮਾਂ ਤੇ ਸੀਗੀ, ਮਤਲਬ ਪਹਿਲੇ ਦੂਜੇ ਤੀਜੇ ਨੂੰ ਜਿੱਤ, ਉਹ ਨਾਮਾਂ ਤੇ ਬਾਜੀ ਹੋਣ ਕਰਕੇ ਅਸੀਂ ਕਹਿੰਦਾ ਬਾਜੀ ਵੀ ਨਹੀਂ ਸਾਂਝੀ ਕੀਤੀ।
ਹੂੰ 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 ਸਹੀ ਆ।
ਸਵੇਰ ਦੀ ਬਦਾਮ ਕਲੱਚ ਦੀ ਫਿਰਦੀ ਸੀ, ਤਾਂ ਵੀ ਤੀਜਾ ਕਰ ਗਈ। ਉਧਰ ਬੈਠੀ ਆ, ਦਿਖਾਉਣਾ ਤੁਹਾਨੂੰ ਜੜਤੌਲੀ ਵਾਲੀ।
ਹੂੰ, ਬਹੁਤ ਚੰਗੀ ਉੱਡ ਗਈ ਬਾਈ।
ਗਾਹਾਂ ਇਹਦੀ ਭੈਣ ਦੀ ਧੀ, ਮਤਲਬ ਬਹੁਤ ਚੰਗੇ ਉੱਡੇ ਮੇਰੇ ਕੋਲ, ਤਾਂ ਹੀ ਮੈਂ ਰੋਕ ਲਏ।
ਲਓ ਵੀ ਮਿੱਤਰੋ, ਕਰੋ ਸ਼ੌਂਕ, Joti Gill ਵੀਰ ਦੇ ਕਬੂਤਰ ਨੇ ਇਹ, ਫੇਰ ਤੁਹਾਨੂੰ ਦੱਸ ਦਈਏ।
ਐਤਕੀ ਵੀ ਗਾਲੜ ਗੁੱਲੜ ਲਿਆਂਦੇ ਭੂਰੀ ਤੋਂ। ਇੱਕ ਤਾਂ ਆਪਾਂ ਢੋਲਣ ਵਾਲੀ ਕਬੂਤਰ ਜਿਹੜੀ ਭੂਰੀ ਦੀ ਟਰੈਕਟਰ ਤੇ ਉੱਡੀ ਸੀ, ਉਹ ਵੀ ਆਪਾਂ ਮੁੱਲ ਲੈ ਲਈ।
ਅੱਛਾ, ਹਾਂਜੀ, ਠੀਕ ਆ ਜੀ।
ਜਿਹੜੀ ਭੂਰੀ ਦੀ ਖੰਜਰ ਵਾਲ ਉੱਡੀ ਸੀ, ਨਾਮ ਵਾਲੀ ਫਰਿੱਜ ਤੇ ਵਾਧੇ ਵਾਲੀ ਫਰਿੱਜ ਜਿੱਤੀ ਸੀ, ਉਹ ਵੀ ਮੈਂ ਮੁੱਲ ਲੈ ਲਈ।
ਹੂੰ, ਹਾਂ, ਠੀਕ ਆ।
ਜਿਹੜਾ ਤਾਂ ਆਪਣੇ ਹੱਬੇ ਦਾ ਪੁੱਤ ਵੀ ਲੈ ਲਿਆ, ਗਾਲੜ ਦਾ ਵੱਡੇ ਦਾ ਗਾਲੜ ਲਿਆਂਦਾ ਜੀ।
ਹੂੰ,
ਇੱਕ ਕਬੂਤਰੀ ਹੋਰ ਉਹਦੀ ਉੱਡੀ ਸੀ, ਉਹ ਵੀ ਗਾਲੜ ਲਿਆਂਦੀ।
ਠੀਕ ਆ,
ਤੇ ਇੱਕ ਭੂਰੀ ਤੋਂ ਆਪਾਂ ਕਬੂਤਰ ਲਿਆ, ਜਿਹੜੇ ਤਾਰੀ ਹੁਣੀ ਜੋੜਾ ਲੈ ਗਏ ਹਜ਼ਾਰ ਵਾਲਿਆਂ ਦਾ, ਵੱਡੀ ਜੋੜੀ, ਉਹਦਾ ਪੁੱਤ ਲੈ ਲਿਆ, ਆਪਣੇ ਘਰੇ ਆ ਗਿਆ।
ਠੀਕ ਆ ਜੀ। ਆਹ ਲਓ ਵੀ ਮਿੱਤਰੋ, ਕਰੋ ਸ਼ੌਂਕ।
ਹੈਂ,
ਬਈ ਆਹ ਸ਼ਾਹ ਅੱਖੀ ਕਿਹੜੀ ਆ, ਬੜੀ ਤਗੜੀ ਆ।
ਇਹ ਸ਼ਾਹ ਕੀ ਜੜਤੌਲੀ ਵਾਲੀ ਦੀ ਭੈਣ ਆ ਬਾਈ, ਆ ਜੜਤੌਲੀ ਵਾਲੀ।
ਆ ਇੱਕ ਮਿੰਟ ਬਾਈ, ਮੈਨੂੰ ਕਬੂਤਰੀ ਆਹ ਦਿਖਾ ਲੈਂਦੇ ਕਿੱਦਾਂ ਸੱਪ ਵਾਂਗੂ ਖਲੋਂਦੀ ਆ। ਆਹ ਦੇਖਿਓ ਮਿੱਤਰੋ, ਆਹ ਦੇਖੋ ਕਬੂਤਰੀ, ਓਏ ਹੋਏ, ਰੂਹ ਖੁਸ਼ ਕਰਦੀ ਕਬੂਤਰੀ ਆ।
ਇਹ ਮੀ ਇਹ ਮੀਰਾ ਵਾ ਬਾਈ।
ਆਹ ਹੁੰਦੀਆਂ ਨਸਲਾਂ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਬਾਈ।
ਇਹ
ਦੇਖੋ ਕਬੂਤਰੀ ਸਾਰਿਆਂ ਚੋਂ ਵੱਖਰੀ, ਕਾਲੇ ਸਿਰ ਵਾਲੀ,
ਇਹ ਆਪਾਂ ਨਰੋਲੇ ਰੋਕ ਲਈ ਬਾਈ, ਬਾਜੀ ਨਹੀਂ ਛੱਡੀ।
ਬਹੁਤ ਉੱਚੀ ਉੱਡਦੀ ਆ, ਉੱਚੀ ਖਲੋਂਦੀ ਆ ਬਾਈ, ਵੱਖਰੀ ਸੱਪ ਵਾਂਗੂ ਧੌਣ ਕੱਢਦੀ ਆ।
ਇਹ ਛਤਰੀ ਤੇ ਨਹੀਂ ਆਉਂਦੀ ਸੀ, ਘਰੇ ਉੱਡਦੀ ਬਹੁਤ ਹੀ, ਸਾਰੀ ਡਰ ਬਿਠਾ ਕੇ ਘਰੇ ਆਪਣੀ ਇੱਥੇ ਥੱਲੇ ਡੋਲੀ ਪਈ ਹੁੰਦੀ ਸੀ, ਡੋਲੀ ਤੇ ਆ ਜਾਂਦੀ ਸੀ ਕੋਠੇ ਤੇ ਹੀ ਬਾਹਰਲੇ ਪਾਸੇ, ਡੋਲੀ ਤੋਂ ਅਸੀਂ ਘੇਰ ਕੇ ਖੁੱਡੇ 'ਚ ਵਾੜ ਲੈਂਦੇ ਸੀ।
ਅੱਛਾ ਅੱਛਾ, ਹੂੰ,
ਉੜਦੀ ਬਹੁਤ ਸੀ। ਫਿਰ ਮੈਂ ਰੋਕ ਲਈ, ਛੱਡੀ ਨਹੀਂ। ਮੈਂ ਕਿਹਾ ਕਮਾਵਾਂਗੇ ਕੀ ਫਾਇਦਾ ਵੀ ਕਿਸੇ ਦੇ ਮੁੜ ਕੇ ਹਨੇਰੇ ਨੂਰੇ ਹੋਏ ਅੰਦਰ ਵੜ ਗਈ, ਲੱਭਣੀ ਨਹੀਂ ਹਨਾ।
ਨਹੀਂ ਚੰਗੀ ਬਹੁਤ ਆ, ਚੰਗੀ ਬਹੁਤ ਆ ਕਬੂਤਰੀ।
ਤੇ ਆਹ ਇਹਦੀ ਭੈਣ ਆ ਜਿਹੜੀ ਜੜਤੌਲੀ ਉੱਡੀ ਆਪਣੀ ਐਤਕੀ।
ਅੱਛਾ ਇਹ ਆ।
ਹਾਂ, ਇਹਦੇ ਰੰਗ ਸੀਗਾ ਹਰੀ ਫੱਟੀ ਖੱਬੇ ਪੱਲੇ 'ਚ, ਲਾਲ ਕਾਂਤ ਸੀ ਸੱਜੀ।
ਅੱਛਾ, ਇਹ ਮੀਰਾਬਾਂ ਚੋਂ ਹੀ ਆ ਦੋਨੇ?
ਹਾਂ, ਤੇ ਇਹਦਾ ਹਰਾ ਢਿੱਡ ਸੀ, ਮੈਂ ਕਾਲਾ ਕਰਤਾ ਬਾਅਦ 'ਚ।
ਠੀਕ ਆ, ਠੀਕ ਆ ਜੀ, ਬਹੁਤ ਵਧੀਆ ਬਾਈ।
ਹਾਂ
ਇਹ ਮੀਰਾਬਾਂ ਚੋਂ ਆ ਹੈਂ ਜੀ?
ਹਾਂ ਜੀ ਹਾਂ। ਆ ਵੀ ਮੀਰਾ ਚੋਂ ਆ, ਆ ਆ ਵੀ ਮੀਰਾ ਚੋਂ ਆ।
ਇਹ ਟੀਰੀ ਆ ਹੈਂ?
ਇਹ ਟੀਰੀ ਆ ਬਾਈ,
ਸਹੀ ਆ,
ਟੀਰੇ ਵੀ ਕੱਢਦੇ ਆ ਇਹ, ਸ਼ਾਖੇ ਵੀ ਕੱਢਦੇ ਆ।
ਸਹੀ ਹੈ, ਸਹੀ ਆ, ਬਹੁਤ ਸੋਹਣੀ ਜੀ।
ਆਂਡੇ ਧਰੇ ਹੋਏ ਨੇ ਤਾਂ ਹੀ ਥੋੜਾ ਜਿਹਾ ਦੇਖ ਕੇ ਹਨਾ। ਆ ਵੀ ਮੀਰ ਅੱਖਾਂ ਦੀ ਹੈ ਬਾਈ,
ਬਹੁਤ ਵਧੀਆ ਬਾਈ, ਸਹੀ ਹੈ, ਸੋਹਣੇ ਕਬੂਤਰ।
ਪਿਓਰ ਮੀਰਾ ਨੇ ਬਾਈ ਇਹ। ਇਹ ਜਿਹੜਾ ਗੋਬਿੰਦ ਨੇ ਭੂਰੀ ਨੂੰ ਕਬੂਤਰ ਦਿੱਤਾ ਸੀ ਕਮੰਡਲਾ ਬੜਾ ਚਿੱਟੀ ਕਲੀ ਅੱਖ ਵਾਲਾ, ਉਹ ਮਾਂ ਜਿਹੜੀ ਇਹਦੀ ਉਹਦੀ ਧੀ ਆ ਬੰਬੀਹੇ ਵਾਲੀ ਕਬੂਤਰੀ, ਮੈਂ ਭੂਰੀ ਤੋਂ ਮੁੱਲ ਲੈ ਲਈ।
ਹਾਂਜੀ ਹਾਂਜੀ, ਠੀਕ ਆ, ਠੀਕ ਆ ਜੀ,
ਇਹ ਬੰਬੀਹੇ ਵਾਲੀ ਕਬੂਤਰੀ ਦੀ ਧੀ ਆ।
ਠੀਕ ਆ, ਠੀਕ
ਜਿੰਨੀ ਤੁਹਾਨੂੰ ਮੈਂ ਦਿਖਾਈਆਂ ਨੇ ਸਾਰੀਆਂ ਬੰਬੀਹੇ ਵਾਲੀ ਕਬੂਤਰੀ ਦੀਆਂ ਧੀਆਂ।
ਠੀਕ ਆ, ਠੀਕ ਆ,
ਹਾਂ, ਆਹ ਪੰਜੇ ਨੇ ਇਹਨਾਂ ਦੇ। ਤੇ ਨਾਲ ਜਿਹੜੀ ਭੂਰੀ ਦੇ ਘਰੀ ਕਾਣੀ ਕਬੂਤਰੀ ਬੈਠੀ ਆ, ਅੱਖੋਂ ਕਾਣੀ, ਉਹ ਇਹਦੀ ਮਾਂ ਦੀ ਮਾਂ ਬੰਬੀਹੇ ਵਾਲੀ।
ਹਾਂਜੀ, ਠੀਕ ਆ, ਠੀਕ ਆ, ਸਹੀ ਹੈ ਜੀ। ਆਏ ਲਓ ਵੀ
ਆਹ ਸਿੱਧਵਾਂ ਉੱਡਿਆ ਸੀ ਆਪਣਾ,
ਕਿੱਥੇ ਉੱਡਿਆ?
ਸਿੱਧਵਾਂ ਗੁਲਜ਼ਾਰ ਦੇ ਪਿੰਡ।
ਸਿੱਧਵਾਂ। ਲਓ ਬਾਈ, ਗੁਲਜ਼ਾਰ ਬਾਈ ਦੇ ਪਿੰਡ ਉੱਡਿਆ ਏ ਸਿੱਧਵਾਂ, ਚਿੱਟੀਆਂ ਅੱਖਾਂ ਦਾ, ਬਹੁਤ ਚੰਗਾ ਕਬੂਤਰ ਆ।
ਹਾਂ ਬਾਈ। ਤੇ ਦੂਜੀ ਬਾਜੀ ਛੱਡਿਆ ਬਾਈ ਇਹ ਮੈਂ ਲੈਹਲ ਲੈਹਲ ਮੋਟਰਸਾਈਕਲ ਵਾਲੀ ਬਾਜੀ ਸੀ ਸੋਲਾਂ ਮਈ ਦੀ ਇਸੇ ਸਾਲ।
ਠੀਕ ਆ, ਠੀਕ ਆ ਜੀ,
ਇਹਦੇ ਹਰੀ ਕਾਂਤ ਲਾਲ ਫੱਟੀ ਸੀ ਖੱਬੇ ਪੱਲੇ ਤੇ। ਲੈਹਲੋਂ ਬਾਈ ਇਹ ਢਾਈ ਕੁ ਵਜੇ ਤੁਰ ਗਿਆ ਸੀ, ਨਾਲ ਦੇ ਪਿੰਡ ਨਿੱਕੇ ਜਾਜੜ ਉੱਥੇ ਜੀਰ ਖਾ ਕੇ ਖੜ ਗਿਆ ਸੀ ਲੈਹਲ ਤੋਂ।
ਠੀਕ ਆ,
ਉਹਦੇ ਅਸੀਂ ਸਾਢੇ ਪੰਜ ਵਜੇ ਛਤਰੀ ਤੇ ਬਿਠਾਇਆ ਇਹ ਦੂਜੀ ਬਾਜੀ।
ਠੀਕ ਆ ਜੀ।
ਹਾਂ, ਤਾਂ ਵੀ ਗਿੱਧੇ ਮਾਰ ਮਾਰ ਬੈਠਿਆ।
ਹੂੰ ਹੂੰ ਹੂੰ
ਰੱਬੋਂ ਵਾਲੇ ਮੋਟਰਸਾਈਕਲ ਜਿੱਤਦੇ ਲੈਹਲ ਤੋਂ ਤੇ ਆਪਣਾ ਉੱਥੋਂ ਤੁਰ ਗਿਆ ਸੀ ਬਾਈ ਇਹ ਢਾਈ ਕੁ ਵਜੇ ਤੁਰ ਗਿਆ ਸੀਗਾ।
ਹੂੰ ਬਹੁਤ ਸੋਹਣਾ ਪੰਛੀ ਆ।
ਬਾਕੀ ਜਿੱਥੇ ਜੁੱਤੇ ਹੋਏ ਬਾਈ ਕਬੂਤਰ ਬੰਦੇ ਲੈ ਬਹੁਤ ਗਏ ਐਤਕੀ, ਕਈ ਜਾਣੇ ਲੈ ਗਏ ਯਾਰ ਮਿੱਤਰ,
ਠੀਕ ਆ। ਆਪਾਂ ਗੱਲ ਕਰੀਏ ਵੀ ਜ਼ਿਆਦਾ ਕਬੂਤਰ ਤੁਸੀਂ ਮੁੱਲ ਹੀ ਖਰੀਦੇ ਆ, ਕਿਉਂ ਜੀ?
ਸਾਰੇ ਹੀ ਮੁੱਲ ਲਏ ਹੋਏ ਨੇ ਬਾਈ ਯਾਰ। ਕਿਸੇ ਤੋਂ ਕੋਈ ਆਪਾਂ ਨੂੰ ਕੋਈ ਬੰਦਾ, ਇੱਕ ਦੋ ਭਰਾ ਨੇ ਆਪਣੇ ਜਿਨ੍ਹਾਂ ਤੋਂ ਆਪਾਂ ਲਏ ਨੇ, ਇੱਕ ਠੋਕ ਕੇ ਕਹਿਣੇ, ਇੱਕ ਡੈਂਪਲ ਬਾਈ ਤੋਂ ਆਏ ਨੇ, ਜਾਂ ਮੈਂ ਐਤਕੀ ਇੱਕ ਕਬੂਤਰੀ ਦੋ ਕਬੂਤਰੀਆਂ ਕੀਪੇ ਤੋਂ ਲਿਆਇਆ।
ਡਿੰਪਲ ਜੰਡਾਲੀ ਤੋਂ।
ਹਾਂ, ਤੇ ਨਹੀਂ ਬਈ ਆਪਣੇ ਕਬੂਤਰ ਤਕਰੀਬਨ ਸਾਰੇ ਮੁੱਲ ਲਏ ਹੋਏ ਨੇ। ਕੋਈ ਬੰਦਾ ਆਪਾਂ ਨੂੰ ਇਹ ਗੱਲ ਨਹੀਂ ਕਹਿ ਸਕਦਾ ਵੀ ਆਹ ਸਾਡਾ ਆਹ ਸਾਡਾ, ਆਪਾਂ ਨੂੰ ਨਹੀਂ ਕਹਿ ਸਕਦਾ ਬਈ ਇਹ ਗੱਲ।
ਹੂੰ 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 ਹੂੰ।
ਸਾਰੇ ਕਬੂਤਰ ਚਾਹੇ ਮੁੱਲ ਵਾਲਿਆਂ ਦੇ ਕੱਟ ਲਏ, ਜਿਹੜੇ ਮੁੱਲ ਲਏ ਉਹਨਾਂ ਦੀ ਕੱਟ ਕੱਟ ਕੇ ਬਣਾਏ ਹੋਏ ਨੇ। ਜਿਵੇਂ ਜਿਵੇਂ ਮੇਰੇ ਕੋਲ ਉੱਡੀ ਗਏ ਉਵੇਂ ਉਵੇਂ ਆਪਾਂ ਕੱਟ ਕੱਟ ਗਾਂਹ ਰੋਕੀ ਜਾਂਦੇ ਆ। ਜਿਵੇਂ ਜਿਵੇਂ ਦਾ ਪੈਂਦਾ ਸਾਰੇ ਉਵੇਂ ਹੀ ਲਾਏ ਹੋਏ ਨੇ, ਪਰ ਲਏ ਸਾਰੇ ਮੁੱਲ ਹੀ ਹੋਏ ਨੇ। ਕੁਲਵੀਰ ਤੋਂ ਵੀ ਲਏ, ਭੂਰੀ ਤੋਂ ਵੀ ਲਏ, ਦੂਜੀ ਤੋਂ ਵੀ ਲਏ, ਗੁਰਦੇਵ ਕੇ ਘਰੋਂ ਵੀ ਲਏ, ਬਿੱਟੂ ਕੈਨੇਡਾ ਦੇ ਘਰੋਂ ਵੀ ਲਏ। ਬਹੁਤ ਕਬੂਤਰ ਯਾਰ ਲਏ ਹੋਏ ਨੇ ਬਾਈ, ਜਿੱਥੇ ਬਸ ਮਨ ਪਸੰਦ ਆ ਗਿਆ ਛੱਡੇ ਹੀ ਨਹੀਂ ਗਏ।
ਸਹੀ ਆ ਬਾਈ, ਬਹੁਤ ਹੀ ਚੰਗੇ ਚੰਗੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ।
ਹਾਂ,
ਫੇਰ ਤੁਹਾਨੂੰ ਦੱਸ ਦਈਏ, ਅੱਜ ਦਾ ਸ਼ੌਂਕ ਵੀ ਪੂਰਾ ਸਿਰਾ ਆ ਬਾਈ।
ਬਾਕੀ ਮਿੱਤਰੋ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਠੀਕ ਆ, ਤੇ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਕਮੈਂਟ, ਠੀਕ ਆ ਜੀ। Gill pind ਦੇ ਵਿੱਚ ਖੜੇ ਆ ਜਿੱਥੇ ਤੁਹਾਨੂੰ ਆਪਾਂ ਸ਼ੌਂਕ ਕਰਾਇਆ, ਨਾਲੇ ਲਾਇਆ ਸੀ ਇੱਥੇ ਹੂਟਰ ਸਿਸਟਮ ਮਿੱਤਰੋ। ਤੇ ਬਾਹਰ ਤੁਹਾਨੂੰ ਦੱਸ ਦਈਏ,
ਮੋਟਰਸਾਈਕਲ ਵਾਲਾ ਕਬੂਤਰ ਵੀ ਦਿਖਾਵਾਂ।
ਦਿਖਾ ਦਿਓ ਬਾਈ, ਇਹ ਕਿਹੜਾ ਸੀ, ਕਿੱਥੇ ਮੋਟਰਸਾਈਕਲ ਵਾਲਾ? ਉਹ
ਮੋਟਰਸਾਈਕਲ ਬਟਾਰੀ ਉੱਡਿਆ ਸੀ ਬਾਈ ਆਪਣਾ,
ਬਟਾਰੀ ਆਪਾਂ ਜਿੱਤਿਆ ਸੀ।
ਆਪਾਂ ਜਿੱਤਿਆ ਸੀ ਬਾਈ।
ਲਓ ਜੀ, ਬਟਾਰੀ ਤੋਂ ਮੋਟਰਸਾਈਕਲ ਇੱਕ ਜਿੱਤਿਆ, ਉਹ ਕਬੂਤਰ ਤੁਹਾਨੂੰ ਦਿਖਾ ਦਿੰਨੇ ਆ।
ਆ ਕੱਢੀ ਥੱਲੇ ਕੱਟੀਆਂ ਅੱਖਾਂ ਦਾ,
ਇਹ ਬਹੁਤ ਵਧੀਆ ਬਾਈ ਹੁਣਾਂ ਦੀ ਲਾਗੇ ਕੋਠੀ ਆ, ਠੀਕ ਆ ਜੀ, ਲਿਫਟ ਲਾਈ ਹੋਈ ਬਾਈ ਹੁਣਾਂ ਨੇ ਕੋਠੀ ਦੇ ਵਿੱਚ ਵੀ। ਤੇ ਇੱਧਰ ਇੱਕ ਕਬੂਤਰ ਤੁਹਾਨੂੰ ਦਿਖਾਉਂਦੇ ਆ ਬਟਾਰੀ ਤੋਂ ਜਿਹੜਾ ਮੋਟਰਸਾਈਕਲ ਜਿੱਤਿਆ ਬਾਈ ਦਾ। ਆਹ ਲਓ ਜੀ, ਖੱਟੀਆਂ ਅੱਖਾਂ ਦਾ ਜੀ, ਇਹ ਖੱਟੀਆਂ ਅੱਖਾਂ ਦਾ ਕਬੂਤਰ ਆ ਬਾਈ, ਬਹੁਤ ਜ਼ਿਆਦਾ ਉੱਡਿਆ ਕਬੂਤਰ ਤੇ ਹੁਣ ਜੋੜਿਆਂ ਦੇ ਵਿੱਚ ਬਾਈ ਹੁਣਾਂ ਨੇ ਪਾ ਦਿੱਤਾ ਬਾਈ।
ਖੱਟੀਆਂ ਅੱਖਾਂ ਦਾ ਵੀਰੇ।
ਸੋਹਣਾ ਪੰਛੀ ਆ ਬਾਈ।
ਜਿੱਤੇ ਹੋਏ ਯਾਰ ਮਿੱਤਰ ਲੈ ਬਹੁਤ ਜਾਂਦੇ ਆ ਬਾਈ।
ਠੀਕ ਆ,
ਹਾਂ, ਪਹਿਲਾਂ ਆਪਾਂ ਕਿਸੇ ਨੂੰ ਜਵਾਬ ਨਹੀਂ ਦਿੰਦੇ, ਜਿੰਨੇ ਕੁ ਪਰ ਵੀਰ ਭਰਾ ਆਪਾਂ ਤੋਂ ਲੈ ਜਾਂਦੇ ਆ, ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੰਦੇ।
ਬਿਲਕੁਲ ਬਿਲਕੁਲ ਬਾਈ, ਇਹ ਤਾਂ ਹੈ ਹੀ ਹੈ ਜੀ।
ਆਹ ਆਪਣੀ ਪੂਰਬੀ ਉੱਡੀ ਸੀ ਬਾਈ, ਪੂਰਵੇ ਪੂਰਵੇ ਘੋੜੀ ਵਾਲੀ ਬਾਈ।
ਕਿੱਥੇ ਉੱਡੀ ਸੀ? ਆਹ ਲਓ ਬਾਈ, ਟੀਰੀ ਕਬੂਤਰੀ ਆ ਇਹ ਵੀ ਅੱਖੋਂ।
ਇਹਦੀ ਮੇਰੇ ਕੋਲ ਲਾਤ ਬਹੁਤ ਉੱਡੀ ਆ ਬਾਈ।
ਇਹ ਕਿਹੜਿਆਂ ਚੋਂ ਆ ਜੀ?
ਇਹ ਬਾਈ ਹੈ ਤਾਂ ਫੌਜੀ ਵਾਲਿਆਂ ਚੋਂ ਹੀ ਆ, ਤੇ ਉਹ ਤੋਂ ਬਾਅਦ ਜਿੰਨੀ ਲਾਤ ਕਢਾਈ ਆ ਇਹਦੀ ਮੇਰੇ ਕੋਲ ਬਹੁਤ ਉੱਡੀ ਆ।
ਹਾਂਜੀ, ਠੀਕ ਆ।
ਪੱਦੀ ਵਾਲੀ ਇਹਦੀ ਸੀ, ਸੰਗੋਵਾਲ ਕਬੂਤਰੀ ਕੱਲੀ ਰਹਿ ਕੇ ਜਿੱਤੀ ਉਹ ਇਹਦੀ ਸੀ, ਮੇਹਰੋਂ ਕਬੂਤਰੀ ਉੱਡੀ ਉਹ ਇਹਦੀ ਸੀ, ਸਾਈਂ ਪੱਕੀ ਦੇ ਥੱਲੇ ਹਰੀ ਸੀ ਬਾਈ ਮੇਰੀ ਮੇਹਰੋਂ, ਮੋਗੇ ਕੋਲ ਪਿੰਡ।
ਹਾਂ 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 ਹੂੰ
ਬਾਜੀ ਨਹੀਂ ਹੋਈ ਸੀ ਸਾਡੀ ਸਾਂਝੀ, ਮੇਰੀ ਬਾਣੀ ਡਿੱਗ ਕੇ ਮਰ ਗਈ ਸੀ।
ਠੀਕ ਆ ਜੀ,
ਹਾਂ, ਕੱਲੇ ਨੂੰ ਕੱਲਾ ਕਬੂਤਰ ਫਿਰਦੇ ਸੀਗੇ ਤੇ ਸਾਈਂ ਪੱਕੀ ਦਾ ਕੱਲਾ ਰਹਿ ਗਿਆ ਸੀ।
ਠੀਕ ਆ। ਅੱਛਾ,
ਲੋਕਡਾਊਨ ਦੀ ਬਾਜੀ ਸੀ ਬਵੰਜਾ ਸੌ ਵਾਲੀ ਐਂਟਰੀ, ਉਹ ਉਹਨਾਂ ਨੇ ਵੀ ਕੱਲੇ ਨੂੰ ਜਿੱਤ ਦੇਣੀ ਸੀ ਪੰਜ ਹਜ਼ਾਰ ਰੁਪਈਆ।
ਠੀਕ ਆ ਜੀ, ਠੀਕ ਆ।
ਤੇ ਸਾਈਂ ਪੱਕੀ ਨੇ ਬਾਜੀ ਕਿਸੇ ਨਾਲ ਸਾਂਝੀ ਕੀਤੀ ਨਹੀਂ, ਉੱਥੇ ਆਪਣੀ ਬਾਣੀ ਡਿੱਗ ਕੇ ਦੀ ਧੀ ਮਰ ਗਈ ਸੀ।
ਅੱਛਾ, ਠੀਕ ਆ, ਠੀਕ ਆ।
ਫੇਰ ਇਹਦੀ ਧੀ ਆਪਣੇ ਸੰਗੋਵਾਲ ਉੱਡੀ, ਮੇਹਰੋਂ ਉੱਡੀ, ਪੱਦੀ ਉੱਡੀ, ਖਾਨਪੁਰਾਂ ਉੱਡੀ। ਤੇ ਉਸ ਤੋਂ ਬਾਅਦ ਮੈਂ ਇਹਦੀ ਕਿੱਥੇ ਛੱਡੀ ਸੀ ਆਪਾਂ ਤੂੰ ਹੋਰ
ਚਲੋ ਮਤਲਬ ਕਾਫੀ ਥਾਂ ਤੁਸੀਂ ਕਹਿਣ ਦਾ ਮਤਲਬ ਛੱਡਿਆ,
ਕਈ ਜਗ੍ਹਾ, ਮਤਲਬ ਇਹਦੀਆਂ ਮੈਂ ਜਿੰਨੀਆਂ ਛੱਡੀਆਂ ਸਾਰੀਆਂ ਹੀ ਰੱਖੀਆਂ ਨੇ।
ਸਾਰੀਆਂ ਰੱਖੀਆਂ ਨੇ।
ਹਾਂ ਵੀ ਕਈ ਵਾਰੀਆਂ ਛੱਡੀਆਂ ਹੋਈਆਂ, ਮਤਲਬ ਸਾਰੀਆਂ ਹੀ ਉੱਡੀਆਂ।
ਆਹ ਲਓ ਵੀ ਮਿੱਤਰੋ, ਇੱਕ ਖੁੱਡੇ ਦਾ ਆ ਵੀ ਕਰੋ ਸ਼ੌਂਕ। ਇਹਦੇ ਵਿੱਚ ਵੀ ਜਿਹੜੇ ਹੈਗੇ ਬਾਈ ਹੁਣਾਂ ਨੇ ਕਾਫੀ ਕਬੂਤਰ ਜਿਹੜੇ ਛੱਡੇ, ਉੱਡਣ ਵਾਲੇ ਸਾਰੇ ਵੀਰੇ।
ਨਹੀਂ ਨਹੀਂ ਵੀਰੇ, ਵਿੱਚ ਕਬੂਤਰੀਆਂ ਵਿੱਚ ਵੱਡੀਆਂ ਨੇ, ਵਿੱਚ ਉੱਡਣ ਵਾਲੀਆਂ ਕਬੂਤਰੀਆਂ ਜੋ ਵੱਡੀਆਂ ਹੋਈਆਂ ਨੇ ਉਹ ਨੇ।
ਠੀਕ ਆ, ਠੀਕ ਆ। ਇਹ ਮਤਲਬ ਇਸ ਸਾਲ ਜਿਹੜੇ ਬਚੇ ਉਹ ਨੇ, ਹੈਂ, ਵਿੱਚ ਵੱਡੀਆਂ ਕਬੂਤਰੀਆਂ ਛੱਡੀਆਂ ਹੋਈਆਂ ਨੇ।
ਹਾਂ, ਵਿੱਚ ਵੱਡੀਆਂ ਕਬੂਤਰੀਆਂ ਬੈਠੀਆਂ ਤਿੰਨ ਚਾਰ।
ਸ਼ੌਂਕ ਬਹੁਤ ਵਧੀਆ ਬਾਈ, ਮਨ ਖੁਸ਼ ਹੋ ਗਿਆ। ਇੱਕ ਕਮਰੇ ਕਮਰੇ ਜਿੱਡੇ ਤੁਹਾਡੇ ਖੁੱਡੇ ਨੇ, ਠੀਕ ਆ ਜੀ, ਤੇ ਕਬੂਤਰ ਇਹਦੇ ਵਿੱਚ ਉੱਡਦੇ ਰਹਿੰਦੇ, ਪਰ ਵਧੀਆ ਹੁੰਦੇ ਆ ਕਬੂਤਰਾਂ ਦੇ ਫਿਰ।
ਆਹ ਆਪਣੀ ਬਸੰਤਪੁਰ ਫਰਿੱਜ ਜਿੱਤੀ ਸੀ, ਕੱਲੀ ਰਹਿ ਗਈ ਸੀ ਬਾਈ।
ਬਾਈ ਨੇ ਲੱਖਾਂ ਰੁਪਈਆ ਬਾਈ ਖੁੱਡਿਆਂ ਤੇ ਲਾਇਆ ਹੋਇਆ ਤੇ ਲੱਖਾਂ ਰੁਪਈਆਂ ਦੇ ਕਬੂਤਰ ਜਿਹੜੇ ਭੂਰੀ ਬਾਈ ਤੋਂ ਖਰੀਦੇ ਨੇ, ਫੇਰ ਤੁਹਾਨੂੰ ਦੱਸ ਦਈਏ।
ਮੁਕੰਦਪੁਰ ਬਾਈ,
ਮੁਕੰਦਪੁਰ ਤੋਂ ਜੇਤੂ ਹੈ।
ਮੁਕੰਦਪੁਰ ਤੋਂ ਜੇਤੂ ਆ, ਕੱਲੀ ਰਹਿ ਗਈ ਸੀ, ਫਰਿੱਜ ਜਿੱਤੀ ਸੀ।
ਠੀਕ ਆ ਜੀ।
ਹਾਂਜੀ, ਇੱਕ ਆਪਣੀ ਕੌੜੀ ਫਰਿੱਜ ਜਿੱਤੀ ਸੀ, ਉਹ ਵੀ ਬਾਈ ਕੱਲੀ ਰਹਿ ਗਈ ਸੀ, ਆਪਾਂ ਬਾਜੀ ਨਹੀਂ ਕੀਤੀ ਸੀ ਕਿਸੇ ਨਾਲ।
ਹੂੰ
ਆਹ ਆਪਣੀ ਕੌੜੀ ਜਿੱਤੀ ਸੀ ਬਾਈ, ਕੱਲੀ ਰਹਿ ਗਈ ਸੀ, ਬਾਜੀ ਨਹੀਂ ਆਪਾਂ ਕਿਸੇ ਨਾਲ ਸਾਂਝੀ ਕੀਤੀ ਸੀ।
ਹੂੰ ਸਹੀ ਹੈ। ਠੀਕ ਆ ਜੀ।
ਹਾਂ, ਮਤਲਬ ਉੱਥੇ ਵੀ ਫਰਿੱਜ ਜਿੱਤੇ ਸੀ ਆਪਾਂ।
ਇਹ ਕਿਹੜਿਆਂ ਚੋਂ ਆ ਜੀ?
ਚਾਰਾਂ ਨੇ ਇੱਕ ਪਾਸੇ ਵੰਡੀ ਹੋਈ ਸੀ, ਇਹ ਬਈ ਬਲਵੀਰ ਵਾਲੇ ਦੀ।
ਕਾ ਕਾਲੀ ਨੋਕ ਵਾਲੇ, ਬਲਵੀਰ ਗੋਸਲ ਵਾਲੇ।
ਹਾਂਜੀ,
ਠੀਕ ਆ, ਠੀਕ ਆ ਬਾਈ।
ਚਾਰਾਂ ਨੇ ਇੱਕ ਪਾਸੇ ਕਰ ਲਈ ਸੀ, ਮੈਂ ਕਿਸੇ ਨਾਲ ਨਹੀਂ ਕੀਤੀ ਸੀ।
ਹਾਂਜੀ, ਠੀਕ ਆ ਜੀ।
ਹਾਂ ਬਾਈ, ਮੇਰੇ ਦੋਸਤ ਹੀ ਆ ਮੇਰਾ ਰੇਪਣਾ ਪਵਾਂ ਪਵਿਆਂ ਤੋਂ, ਉਹਦਾ ਛੇਵਾਂ ਕਬੂਤਰ ਹਰ ਗਿਆ, ਹਰਦਾ ਸੀਗਾ।
ਹਾਂ ਹਾਂ
ਮੈਂ ਜਦੋਂ ਲਹਾਉਂਦਾ ਸੀ, ਮੈਂ ਕਿਹਾ ਛੇ ਹੀ ਲਾ ਲਓ, ਕਹਿੰਦੇ ਨਹੀਂ ਸਾਂਝੀ ਨਹੀਂ ਕਰਨੀ।
ਹਾਂ ਠੀਕ।
ਉਹਨਾਂ ਨੂੰ ਆਏ ਸੀ ਵੀ ਉਹ ਕਬੂਤਰ ਬਹਿ ਜੂ, ਅਸੀਂ ਤਾਂ ਵੰਡ ਲਾਂਗੇ। ਜਦੋਂ ਉਹ ਕਬੂਤਰ ਬਹਿ ਗਿਆ, ਫਿਰ ਕਹਿੰਦੇ ਬਾਜੀ ਸਾਂਝੀ ਕਰ ਲਾ।
ਹਾਂ,
ਮੈਂ ਕਿਹਾ ਵੀ ਹੁਣ ਨਹੀਂ ਕਰਨੀ, ਹੁਣ ਚੱਲਣ ਦੇ।
ਹੁਣ ਨਹੀਂ, ਹੁਣ ਹੁਣ ਚੱਲਣ ਦੋ।
ਤੇ ਫੇਰ ਆਪਾਂ ਬਾਈ ਚਾਰੇ ਹਰਾਏ।
ਸਹੀ ਆ,
ਹਾਂ, ਚਾਰੇ ਹਰਾਏ, ਕੱਲੀ ਹੋਈ ਰਹਿ ਗਈ।
ਬਹੁਤ ਵਧੀਆ ਬਾਈ, ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਸ਼ੌਂਕ ਬਾਈ ਦਾ। ਫੇਰ ਦੱਸ ਦਈਏ, Joti Gill ਵੀਰ ਦੇ ਕਬੂਤਰ ਨੇ। ਆ ਦੇਖੋ ਇੱਕ ਮੌਜਾ ਵੀ, ਕਿਹੜੀ ਕਿਹੜੀ ਤਗੜੀ ਮੌਜ ਆ ਇਹਦੇ। ਆਹ ਕਿਹੜਿਆਂ ਨੇ ਕੱਢ ਦਿੱਤਾ ਇੰਨੀ ਮੌਜ ਵਾਲਾ ਜੀ?
ਇਹ ਬਈ ਯਾਰ ਕਬੂਤਰ ਵਿੱਚ ਤਾਂ ਇਹਦੇ ਹੈਗਾ ਫੌਜੀ ਵਾਲੀ ਮਿਸ, ਵਿੱਚ ਮੇਰੇ ਕੋਲ ਇੱਥੇ ਮਾਦੀ ਕਬੂਤਰੀ ਬੈਠੀ ਆ, ਉਹਦਾ ਪੁੱਤ ਆ ਬਈ ਇਹ।
ਹਾਂਜੀ, ਠੀਕ ਆ ਬਾਈ, ਵੱਡੀ ਮੌਜ ਕੱਢੀ ਇਹਨੇ।
ਆਹ ਦੇਖੋ, ਇਹਦੇ ਵਿੱਚ ਹੈਗੀ ਆ ਬਈ ਕਬੂਤਰਾਂ ਦਾ ਬਲੱਡ।
ਸਹੀ ਹੈ, ਸਹੀ ਹੈ।
ਹਾਂ, ਜਿਹਦੇ ਬੰਦੇ ਤੋਂ ਆਈ ਸੀ ਇਹ ਨਿਹੰਗ ਵਾਲਾ ਬਲੱਡ ਕਹਿੰਦੇ ਆ ਇਹਦੇ ਵਿੱਚ, ਨਿਹੰਗ ਵਾਲਾ ਬਲੱਡ। ਮੇਰਾ ਦੋਸਤ ਹੀ ਆ ਰੇਪਣਾ ਭਾਵੇਂ ਤੋਂ, ਉਹਦੇ ਘਰੋਂ ਆਈ ਸੀ ਇਹ ਕਬੂਤਰੀ, ਇਹਨੇ ਕੱਢਿਆ ਬਈ ਇਹ।
ਇੰਨੇ ਆਪ ਥੋੜੀ ਆ ਪਜਾਮੀ ਮੌਜ ਆ ਤੇ ਉਹਦੇ ਪੂਰੇ ਵੱਡੇ ਡੱਕੇ ਕੱਢੇ ਆ ਇਹਨਾਂ ਨੇ, ਹਨਾ।
ਹਾਂ, ਕਬੂਤਰ ਵੀ ਮੌਜਾ ਸੀ ਇਹਦੇ ਨਾਲ ਜਿਹੜਾ ਲੱਗਿਆ ਹੋਇਆ ਸੀ।
ਸਹੀ ਹੈ, ਸਹੀ ਹੈ ਵੀਰੇ, ਠੀਕ ਹੈ ਜੀ। ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਜੋਤੀ ਵੀਰ ਦਾ, ਠੀਕ ਹੈ, ਜਰੂਰ ਦੱਸਿਓ। ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਤੇ ਹੁਣ ਦਿਓ ਇਜਾਜ਼ਤ ਮੇਰੇ ਵੀਰ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।